ਖਲਾਰਾ ਇਹਨਾਂ ਦਾ ਖਲਾਰਾ ਹੀ ਨਹੀਂ ਮੁੱਕਦਾ, ਜਿਹੜੀ ਵੜਦੀ ਰਸੋਈ ਚ ਚੱਜ ਨਾਲ ਕਰਕੇ ਨਹੀਂ ਦੇਣੀ, ਸਬਜ਼ੀ ਦਾ ਤਾਂ ਕੰਮ ਹੀ ਪਤਾ ਨਹੀਂ ਕੀ ਹੈ।
ਉਹ ਮੰਮੀ, ਉਹ ਛੱਡ ਕੰਮ ਕਰਨ ਨੂੰ, ਮੇਰੀ ਗੱਲ ਸੁਣੋ।
ਸਬਜ਼ੀਆਂ ਹੀ ਵਿਹਲੀਆਂ ਛੱਡ ਜਾਂਦੇ। ਹਾਂ, ਸੁਣਾ, ਦੱਸ ਤੂੰ।
ਮੇਰੀ ਗੱਲ, ਮੈਂ ਨਾ ਉਹ ਕਰ ਦਿੱਤਾ ਸਾਰਾ ਕੰਮ ਆਪਣਾ ਹੋ ਗਿਆ ਜੀ, ਕੈਟਰਿੰਗ ਕੂਟਰਿੰਗ ਵਾਲਾ ਸਾਰਾ ਕੁਝ, ਹਲਵਾਈਆਂ ਹਲਵਾਈਆਂ ਵਾਲਾ ਸਾਰਾ ਸਿਸਟਮ ਹੋ ਗਿਆ ਜੀ ਆਪਣਾ ਕੰਮ।
ਸਾਰਿਆਂ ਨੂੰ ਚੱਲ ਗਿਆ ਪੈਸੇ ਪੂਸੇ ਥੋੜੇ ਥੋੜੇ ਬਹੁਤੇ ਦੇਤੇ ਆ ਨਾ ਸਾਰਿਆਂ ਨੂੰ ਪੈਸੇ?
ਆਹੋ। ਹਾਂ, ਮੈਂ ਹੋ ਗਿਆ ਸਾਰਾ
ਤੇ ਕਿਹੜਾ ਕੰਮ ਰਹਿੰਦਾ ਹੁਣ?
ਕੰਮ। ਹੁਣ ਡੱਬਿਆਂ ਡੁੱਬਿਆਂ ਦਾ ਵੇਖ ਲਓ ਕੀ ਹਿਸਾਬ ਕਿਤਾਬ ਆ।
ਤੇ ਡੱਬੇ ਤੋਂ ਬੁੱਕ ਕਰਾ ਕੇ ਨਹੀਂ ਆਇਆ? ਡੱਬੇ ਨਹੀਂ ਕਰਕੇ ਆਇਆ?
ਨਹੀਂ ਨਹੀਂ, ਡੱਬੇ ਤੇ ਆ ਜਾਣਗੇ, ਦੇਣ ਦੂਣ ਦਾ ਤਾਂ ਤੁਸੀਂ ਦੱਸੋਗੇ ਨਾ ਕੀ ਗੱਲ, ਕੀ ਹਿਸਾਬ ਕਿਤਾਬ, ਕਿਹਨੂੰ ਦੇਣੇ ਕਿਹਨੂੰ ਨਹੀਂ ਦੇਣੇ।
ਵੇਖ ਰਾਣੇ, ਤੈਨੂੰ ਰਿਸ਼ਤੇਦਾਰਾਂ ਦਾ ਤਾਂ ਪਤਾ ਹੀ ਹੈ ਨਾ ਵੀ ਕਿੰਨੇ ਭੈਣ ਭਰਾ ਸਾਡੇ ਆਉਣੇ ਆ।
ਹਾਂਜੀ। ਹਾਂਜੀ ਹਾਂਜੀ, ਆਹੋ ਪਤਾ ਲੱਗ ਗਿਆ ਮੈਨੂੰ ਸਾਰਾ।
ਉਹਨਾਂ ਦੇ ਡੱਬੇ ਵੱਖਰੇ ਹੋਣੇ ਆ ਤੇ ਬਿਮਲ ਨੂੰ ਦੇਣੇ ਗਿਆਰਾਂ ਡੱਬੇ।
ਹਾਂ, ਤੋ ਮੰਮੀ ਚਿੱਟਾ ਚੁੱਟਾ ਲਾ ਲਾ ਮੈਂ ਸਾਰੀ ਉੱਤੇ।
ਆਹੋ, ਤੇ ਬਿਮਲ ਦੇ ਡੱਬਿਆਂ ਤੇ ਵੱਖਰੀਆਂ ਚਿੱਟਾਂ ਲਾ ਦੀ ਨਾ, ਪਤਾ ਲੱਗ ਜਾ ਵੀ ਤੇਰੀ ਭੈਣ ਦੇ ਡੱਬੇ ਆ। ਤੇ ਨਾਲੇ ਇਕਵੰਜਾ ਸੌ ਰੁਪਈਆ।
ਹਾਂ, ਸਹੀ ਆ।
ਤੇ ਤੇਰੇ ਸਹੁਰੇ ਜਿਹੜੇ ਸੱਤ ਡੱਬੇ ਦੇਣੇ ਸੀ ਨਾ, ਉਹ ਨਹੀਂ ਆਪਾਂ ਦੇਣੇ, ਉਹ ਹੁਣ ਪੰਜ ਦੇਣੇ।
ਆਹੋ, ਉਹ ਕਿਉਂ ਮੰਮੀ?
ਉਹ ਕਿਉਂ ਮੰਮੀ? ਜਦੋਂ ਉਹਨਾਂ ਨੇ ਸਾਂਝਿਆਂ ਨੇ ਆਉਣਾ ਹੈ, ਕੱਟ ਭੂਆ ਉਹਦੀ ਆਂਦੀ ਮੈਂ ਵੱਖਰੇ ਨਹੀਂ ਆਉਣਾ, ਮੈਂ ਵੱਖਰੇ ਕੁਛ ਨਹੀਂ ਦੇਣਾ, ਉਹਨਾਂ ਨੇ ਸਾਂਝਿਆਂ ਨਹੀਂ ਆਉਣਾ, ਤੇ ਅਸੀਂ ਵੀ ਫਿਰ ਸਾਂਝਾ ਹੀ ਇੱਥੋਂ ਦਵਾਂਗੇ, ਅਸੀਂ ਵੱਖਰਾ ਕਿਉਂ ਦਵਾਂਗੇ ਫਿਰ ਭੂਆ ਨੂੰ?
ਉਹ ਤਾਂ ਪਹਿਲਾਂ ਕਹਿੰਦੀ ਮੈਂ ਵ- ਵੱਖਰੀਆਂ ਟੂਮਾਂ ਲੈ ਕੇ ਆਉਣੀਆਂ ਵਾ।
ਨਹੀਂ, ਉਹ ਕਹਿੰਦੀ ਮੈਂ ਸਭ ਵੱਖਰੀ ਨਹੀਂ ਆਉਣਾ, ਅਸੀਂ ਇਕੱਠਿਆਂ ਨੇ ਆਉਣਾ, ਅਸੀਂ ਇਕੱਠੇ ਹੈਗੇ, ਇਕੱਠਿਆਂ ਨੇ ਆਉਣਾ। ਤੇ ਫਿਰ ਅਸੀਂ ਇਕੱਠੇ ਡੱਬੇ ਅਸੀਂ ਵੀ ਦੇਵਾਂਗੇ, ਇਕੱਠਾ ਸ਼ਗਨ ਅਸੀਂ ਵੀ ਪਾ ਦਾਂਗੇ।
ਅੱਛਾ,
ਅਸੀਂ ਕਿਉਂ ਵੱਖਰੇ ਦੇਣੇ ਦੋ ਡੱਬੇ? ਕੋਈ ਲੋੜ ਨਹੀਂ ਲਿਆਉਂਦੀ ਦੋ ਡੱਬੇ।
ਤੇ ਚਲੋ ਮੰਮੀ, ਫਿਰ ਕਿਹੜੀ ਗੱਲ ਹੈ, ਇੱਕ ਡੱਬੇ ਨਾਲ ਕੀ ਫਰਕ ਪੈਣ ਲੱਗਾ, ਇੱਕ ਦੋਵਾਂ ਡੱਬਿਆਂ ਨਾਲ?
ਨਾ ਤੇ ਉਹਨਾਂ ਨੂੰ ਕਿਹੜੀ ਗੱਲ ਸੀ ਜੇ ਭੂਆ ਦੋ ਸੂਟ ਲੈ ਆਉਂਦੀ ਤੇ।
ਚਲ ਠੀਕ ਆ, ਵੇਖ ਲਓ ਤੁਸੀਂ, ਚੱਲ ਜਿੱਦਾਂ ਤੁਹਾਨੂੰ ਸਹੀ ਲੱਗਦਾ ਉਦਾਂ ਕਰ ਲੈਣਾ, ਮੈਨੂੰ ਕੀ।
ਮਨੇ ਅਸੀਂ ਸਾਰਾ ਕੁਝ ਕਰੀ ਜਾਈਏ, ਉਹ ਕਰਨ ਲੱਗੇ ਪਿੱਛੇ ਹਟੀ ਜਾਂਦੇ ਨੇ। ਅਜੇ ਤਾਂ ਪਹਿਲਾਂ ਹੀ ਪ੍ਰੋਗਰਾਮ ਹੈ ਘਰ ਦੇ ਵਿੱਚ, ਤੇ ਪਹਿਲੇ ਹੀ ਕਿਚ ਕਿਚ ਹੋ ਗਈ ਆ।
ਉਹ ਮੰਮੀ, ਉਹ ਤਾਂ ਤੁਹਾਡੀ ਗੱਲ ਸਹੀ ਆ। ਮੈਨੂੰ ਇੱਕ ਗੱਲ ਦੱਸੋ, ਆਹ ਤੁਸੀਂ ਲੱਫੜ ਜਿਹਾ ਪਾਈ ਜਾਂਦੇ ਤੇ ਹੋਰ ਨਵਾਂ ਹੀ ਹੈ, ਪਹਿਲਾਂ ਮੈਨੂੰ ਸਮਝ ਨਹੀਂ ਲੱਗਣ ਦੀ। ਹੁਣ ਮੈਨੂੰ ਇੱਕ ਗੱਲ ਦੱਸੋ ਵੀ ਆਹ ਗਿਆਰਾਂ ਡੱਬੇ ਕੱਲ੍ਹ ਹੀ ਦੇਣੇ ਵਿਮਲ ਨੂੰ ਹੈ? ਮੈਨੂੰ ਪਹਿਲਾਂ ਹੀ ਪਤਾ ਨਹੀਂ ਲੱਗਦਾ ਵੀ ਕਿਹਦੇ ਕਿਹਦੇ ਨਾਂ ਲਿਖਣੇ ਆ, ਕਿਹਦੇ ਕਿਹਦੇ ਨਹੀਂ ਲਿਖਣੇ ਚਿੱਟਾਂ ਤੇ।
ਤੇ ਜਿਹਦੇ ਜਿਹਦੇ ਵੰਡੇਗਾ ਉਹਦੇ ਉਹਦੇ ਲਿਖਣੇ। ਬਿਮਲ ਦੇ ਗਿਆਰਾਂ ਡੱਬਿਆਂ ਤੇ ਬਿਮਲ ਦਾ ਨਾਂ ਲਿਖ ਦੇ। ਤੇ ਉਹ
ਤੇ ਗਿਆਰਾਂ ਡੱਬੇ ਤੇ ਮੈਂ ਮੰਨਦਾ ਵਾਂ, ਪਰ ਇੰਨੇ ਨੇ ਕਰਨੇ ਕੀ ਆ?
ਉਹ ਤੇ ਉਹਨੇ ਆਪਣੇ ਆਂਢ ਗੁਆਂਢ ਵੰਡਣੇ ਆ।
ਆਂਢ ਗੁਆਂਢ ਕੱਲ ਹੀ ਵੰਡਣੇ ਆ?
ਕਿਉਂ ਉਹਨੇ ਵੰਡਣੇ ਨਹੀਂ? ਅੱਗੇ ਉਹ ਜਦੋਂ ਤੇਰਾ ਵਿਆਹ ਹੋਇਆ, ਅਗਲੇ ਪੁੱਛਦੇ ਆਂਢ ਗੁਆਂਢ ਵੀ ਤੇਰੇ ਭਰਾ ਦੇ ਘਰ ਕੋਈ ਬਾਲ ਬੱਚਾ ਨਹੀਂ ਹੋਇਆ, ਤੂੰ ਸਾਨੂੰ ਮਿੱਠਾ ਮੂੰਹ ਨਹੀਂ ਕਰਾਇਆ।
ਅੱਛਾ।
ਹੈ ਤੋ ਅਗਲੀ ਐਸੇ ਗੱਲ ਦਾ, ਜੇ ਹੁਣ ਰੱਬ ਨੇ ਸਾਡੇ ਘਰ ਟਾਈਮ ਦਿੱਤਾ ਵਾ ਤੇ ਆਪਾਂ ਸਾਡੀ ਕੁੜੀ ਆ, ਉਹਨੂੰ ਵੱਧ ਹੀ ਦੇਣੇ ਨਾ ਪੁੱਤ। ਉਹਨੇ ਆਂਢ ਗੁਆਂਢ ਵੰਡ- ਨਾਲੇ ਸਾਡੇ ਉਹ ਕੁੜਮ ਆ, ਨਾਲੇ ਰਾਜੂ ਦਾ ਮੂੰਹ ਬਣਿਆ, ਉਹ ਤੇ ਆਖੂਗਾ ਨਾ ਆਏ ਜੇ ਪੰਜ ਡੱਬੇ ਦਿੱਤੇ ਤਾਂ ਅਗਲੀ ਮੂੰਹ ਬਣਾ ਲੂਗੀ।
ਭਾਈ ਦੀ ਗੱਲ ਛੱਡੋ ਤੁਸੀਂ, ਭਾਈ ਦੇ ਭਾਵੇਂ ਦਸ ਦੇ ਦਿਓ ਭਾਵੇਂ ਵੀਹ ਦੇ ਦਿਓ ਡੱਬੇ, ਜਿੰਨੇ ਮਰਜ਼ੀ ਦੇ ਦਿਓ, ਉਹਦਾ ਮੂੰਹ ਬਣਿਆ ਹੀ ਰਹਿਣਾ ਵਾ। ਹਾਂ, ਬਾਕੀ ਤੁਸੀਂ ਠੀਕ ਕਹਿੰਦੇ, ਤੁਹਾਨੂੰ ਜਿੱਦਾਂ ਸਹੀ ਲੱਗਦਾ ਵਾ ਉਦਾਂ ਕਰ ਲਓ, ਮੈਨੂੰ ਕੀ ਆ, ਮੈਂ ਤਾਂ ਚਿੱਟਾਂ ਤੇ ਲਿਖ ਦਿੰਦੇ ਆ ਸਾਰੇ ਜਣੇ।
ਤੇਰੇ ਜਿਹੜੇ ਸਹੁਰੇ ਜਾਣੇ ਨੇ ਸੱਤ ਡੱਬੇ, ਹੁਣ ਉੱਥੇ ਜਾਣੇ ਹੀ ਪੰਜ ਡੱਬੇ।
ਅੱਛਾ, ਚਲ ਉਹ ਤਾਂ ਪਤਾ ਲੱਗ ਹੀ ਗਿਆ ਮੈਨੂੰ, ਸਮਝ ਲੱਗ ਗਈ ਉਹ ਜਿਹਨੂੰ ਕਰਨੀ ਆ।
ਹਾਂ, ਦੋ ਡੱਬੇ ਨਹੀਂ ਦੇਣੇ। ਠੀਕ ਹੈ ਨਾ?
ਚਲੋ ਠੀਕ ਹੈ,
ਤੇ ਬਾਕੀ ਜਿਹੜਾ ਕੰਮ ਰਹਿੰਦਾ ਉਹ ਕਰ ਲਾ, ਤੇ ਜਿਹੜਾ ਮੈਨੂੰ ਨਹੀਂ ਪਤਾ ਮੈਨੂੰ ਦੱਸ ਦੇ, ਤੇ ਜਿਹੜਾ ਤੈਨੂੰ ਨਾ ਪਤਾ ਫਿਰ ਮੈਂ ਤੈਨੂੰ ਦੱਸ ਦੂੰਗੀ।
ਬਸ ਤੁਹਾਡੇ ਕਹਿਣ ਤੇ ਮੈਂ ਕਰਨਾ ਵਾ। ਤੁਸੀਂ।
ਚੱਲ ਆ ਪੈਸੇ ਪਏ ਆ ਮੇਰੇ ਕੋਲ ਥੋੜੇ ਜਿਹੇ, ਇਹੋ ਲੈ ਜੰਨੀ ਆ ਤੇ ਲੱਕੀ ਵੀਰੇ ਨੂੰ ਫੋਨ ਕਰ ਦਿੰਨੀ ਆ ਵੀ ਘਰ ਜਾਂਦਾ ਜਾਂਦਾ ਮੈਨੂੰ ਵੀ ਬਾਈਕ ਤੇ ਨਾਲ ਲੈ ਜੀ, ਭੂਆ ਜੀ ਨੂੰ ਦੇ ਕੇ ਆਉਣੀ ਆ। ਚੱਲ ਥੋੜਾ ਬਹੁਤਾ ਕੁਝ ਨਾ ਕੁਝ ਬਣਾ ਲੈਣਗੇ, ਜੇ ਕੋਈ ਟੂਮ ਟਾਮ ਬਣਾਉਣੀ ਤਾਂ ਬਣਾ ਲੈਣਗੇ, ਜੇ ਕੱਪੜੇ ਬਣਾਉਣੇ ਤਾਂ ਬਣਾ ਲੈਣਗੇ ਤੇ ਇੱਥੇ ਲੈ ਆਉਣਗੇ। ਇੰਨਾ ਬੋਝ ਮੈਂ ਉਹਨਾਂ ਤੇ ਨਹੀਂ ਪਾਉਣਾ ਚਾਹੁੰਦੀ। ਮੈਂ ਕੀ ਕਰਨੇ ਆ, ਮੇਰਾ ਕਿੰਨਾ ਕੁ ਖਰਚਾ ਕਿਤੇ। ਇੱਕ ਵਾਰੀ ਮੈਂ ਸੂਟ ਬਣਾ ਲੈਣੀ ਆ ਤੇ ਉਹ ਪਾਈ ਜਾਨੀ ਆ, ਮੈਂ ਕਿੱਥੇ ਵਰਤਣੇ ਆ। ਕੋਈ ਬੱਚਾ ਹੋਵੇ ਤਾਂ ਵੀ ਜਨਾਨੀ ਦਾ ਖਰਚਾ ਦੁੱਗਣਾ ਹੋ ਜਾਂਦਾ ਵਾ। ਮੇਰਾ ਤੇ ਕੋਈ ਬਾਲ ਬੱਚਾ ਵੀ ਨਹੀਂ ਹੈਗਾ ਤੇ ਮੈਂ ਪੈਸੇ ਕੀ ਕਰਨੇ ਆ। ਚੱਲ ਉਹਨਾਂ ਵਿਚਾਰਿਆਂ ਦੇ ਕੰਮ ਆ ਜਾਣਗੇ, ਇੱਥੇ ਕੁਝ ਨਾ ਕੁਝ ਲੈ ਆਉਣਗੇ। ਉਵੇਂ ਤੇ ਮੰਮੀ ਜੀ ਨੇ ਗੱਲਾਂ ਕਰ ਕਰ ਮਾਰ ਦੇਣਾ ਉਹਨਾਂ ਨੂੰ। ਸਾਹਿਲ, ਮੇਰੀ ਗੱਲ ਸੁਣ, ਮੈਂ ਨਾ ਘਰੇ ਚੱਲੀ ਆ ਥੋੜੀ ਦੇਰ ਤੇ ਆ ਜੰਨੀ ਆ।
ਉਹ ਭਾਬੀ, ਤੁਹਾਨੂੰ ਪਤਾ ਤੇ ਆ, ਤੁਹਾਨੂੰ ਪਤਾ ਸਾਰੇ ਸ਼ੋਪਿੰਗ ਕਰਨ ਗਏ ਆ, ਤੁਹਾਡੇ ਹਵਾਲੇ ਘਰ ਛੱਡ ਕੇ ਗਏ ਸੀ ਉਹ।
ਉਹ ਕੋਈ ਗੱਲ ਨਹੀਂ, ਮੈਂ ਝੱਟ ਆ ਜਾਣਾ ਵਾ, ਮੈਂ ਉੱਥੇ ਟਾਈਮ ਨਹੀਂ ਲਾਉਣਾ ਹੈਗਾ। ਮੈਨੂੰ ਨਾ ਜ਼ਰੂਰੀ ਕੰਮ ਆ ਥੋੜਾ ਜਿਹਾ।
ਤੇ ਮੈਂ ਵੀ ਜਾਣਾ ਸੀ ਪਿੱਛੋਂ, ਫਿਰ ਮੈਂ ਕਿਵੇਂ ਕਰੂੰਗਾ?
ਤੇ ਤੂੰ ਤੂੰ ਦੋ ਮਿੰਟ ਮੇਰੀ ਵੇਟ ਨਹੀਂ ਕਰ ਸਕਦਾ? ਮੈਂ ਆ ਜਾਊਂਗੀ ਜਲਦੀ ਜਲਦੀ, ਬਹਿ ਜਾ ਹਾਂ ਦੋ ਮਿੰਟ ਕਿਤੇ ਟੇਕ ਕੇ।
ਉਹ ਘਰ ਦੇ ਵਿੱਚ ਮੈਂ ਰੋਟੀ ਪਾਣੀ ਵੀ ਨਹੀਂ ਖਾਧੀ।
ਮੇਰੀ ਗੱਲ ਸੁਣ, ਰੋਟੀ ਪੱਕੀ ਆ, ਮੇਰਾ ਬਾਊ ਨਾ ਆਪੇ ਪਾ ਕੇ ਖਾ ਲਾ ਏਦਾਂ ਦੇ। ਮੈਂ ਬਸ ਜਿਉਂ ਗਈ ਤੇ ਤਿਉਂ ਆਈ।
ਜਾਓ ਫਿਰ, ਮੈਂ ਘਰ ਦੀ ਜਿਹੜੀ ਚਾਬੀ ਆ ਨਾ, ਸਾਹਮਣੇ ਘਰ ਫੜਾ ਜਾਊਂਗਾ।
ਚੱਲ ਠੀਕ ਹੈ, ਆਈ ਮੈਂ ਹੁਣੇ। ਲੈ, ਲੱਕੀ ਵੀਰੇ ਨੂੰ ਫੋਨ ਤੇ ਕੀਤਾ ਹੀ ਨਹੀਂ ਮੈਂ, ਜਾਊਂਗੀ ਕਿਹਦੇ ਨਾਲ? ਉਹਨਾਂ ਨੂੰ ਫੋਨ ਕਰਦੀ, ਮੈਨੂੰ ਨਾਲ ਲੈ ਜਿਓ। ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਸ਼ੰਮੀ, ਠੀਕ ਹੈ, ਤੂੰ ਸੁਣਾ, ਠੀਕ ਹੈ?
ਬਸ ਵਧੀਆ ਵੀਰੇ, ਤੇ ਤੁਸੀਂ ਅੱਜ ਆਏ ਹੋ ਸ਼ਾਪ ਤੇ?
ਹਾਂ, ਸ਼ੋਪ 'ਤੇ ਹੀ ਹਾਂ ਮੈਂ।
ਤੇ ਕਦੋਂ ਕੁ ਤੁਸੀਂ ਘਰ ਜਾਣਾ ਹੈ?
ਮੈਂ ਤੇ ਦੁਪਹਿਰੇ ਜਾਣਾ ਰੋਟੀ ਖਾਣ। ਹਾਂ ਸ਼ੰਮੀ, ਦੱਸ।
ਅੱਛਾ, ਮੇਰੀ ਗੱਲ ਸੁਣੋ, ਮੈਂ ਨਾ ਤੁਹਾਡੇ ਕੋਲ ਆਉਣ ਲੱਗੀ ਆ ਤੇ ਮੈਨੂੰ ਵੀ ਨਾਲ ਲੈ ਜਿਓ। ਦੋ ਮਿੰਟ ਮੈਨੂੰ ਕੰਮ ਸੀ ਘਰੇ, ਫਿਰ ਮੈਂ ਵਾਪਸ ਵੀ ਜਲਦੀ ਆਉਣਾ ਵਾ, ਠੀਕ ਹੈ?
ਅੱਛਾ, ਘਰ ਜਾਣਾ ਵਾ?
ਹਾਂਜੀ ਹਾਂਜੀ।
ਤੇ ਸ਼ੰਮੀ, ਫਿਰ ਇਸ ਤਰ੍ਹਾਂ ਕਰ ਹਾਂ, ਤੂੰ ਦੁਕਾਨ 'ਤੇ ਹੀ ਆ ਜਾ, ਦੁਕਾਨ ਤੋਂ ਇਕੱਠੇ ਤੁਰ ਪਾਂਗੇ।
ਬਸ ਵੀਰੇ, ਮੈਂ ਆ ਗਈ, ਮੈਂ ਤਾਂ ਤੁਰ ਪਈ ਆ ਘਰੋਂ। ਤੇ ਮੈਂ ਕਿਹਾ ਤੁਸੀਂ ਚੱਲ ਨਾ ਜਾਇਓ, ਮੇਰੀ ਵੇਟ ਕਰਕੇ ਜਾਇਓ।
ਹਾਂ ਚੱਲ ਠੀਕ। ਚੱਲ ਠੀਕ ਹੈ, ਇੱਦਾਂ ਕਰਦਾ ਮੈਂ ਵੀ ਦੁਕਾਨ ਤੋਂ ਤੁਰ ਪੈਂਦਾ ਅਤੇ ਫਿਰ ਰਸਤੇ 'ਚ ਹੀ ਤੈਨੂੰ ਲੈ ਲਾਂਗਾ, ਠੀਕ ਹੈ?
ਠੀਕ ਹੈ ਵੀਰੇ, ਆ ਗਈ ਮੈਂ।
ਅਤੇ ਵੈਸੇ ਹੀ ਚੱਲੀ ਆ ਕਿ ਕੋਈ ਕੰਮ ਸੀ?
ਉਹ ਬਸ ਛੋਟਾ ਜਿਹਾ ਕੰਮ ਸੀ ਮੈਨੂੰ।
ਠੀਕ ਆ।
ਹਾਂਜੀ।
ਚੱਲ ਠੀਕ ਆ, ਫਿਰ ਆ ਜਾ ਫਿਰ।
ਚੱਲ ਛੇਤੀ ਜਾਵਾਂ, ਚੱਲ ਨਾ ਜਾਵਾਂ।
ਸ਼ੰਮੀ, ਮੈਂ ਤੈਨੂੰ ਇਹ ਗੱਲ ਪੁੱਛਣੀ ਸੀ, ਘਰ 'ਚ ਕੋਈ ਗੱਲ ਤੇ ਨਹੀਂ ਹੋਈ?
ਨਾ ਨਾ ਵੀਰੇ, ਸਾਰਾ ਕੁਝ ਠੀਕ ਆ, ਘਰੇ ਤੇ ਕੋਈ ਗੱਲ ਨਹੀਂ ਹੋਈ। ਮੈਂ ਤੇ ਵੈਸੇ ਆਈ ਆ ਦੋ ਮਿੰਟ, ਦੱਸ ਉਦਾਂ ਨਹੀਂ ਮੈਂ ਆ ਸਕਦੀ?
ਮੈਂ ਕਿਹਾ ਫੇਰ ਕਿਤੇ ਕੋਈ ਨਾ ਪੰਗਾ ਨਾ ਪਾ ਕੇ ਬੈਠੀ ਹੋਵੇ ਸਿਮਰਤ, ਮੈਂ ਤਾਂ ਤੈਨੂੰ ਪੁੱਛਣ ਡਿਆ।
ਨਾ ਨਾ, ਸਿਮਰਤ ਤੇ ਬਿਲਕੁਲ ਠੀਕ ਆ। ਹੁਣ ਤੇ ਸਗੋਂ ਆਪਾਂ ਪੂਰੀ ਤਿਆਰੀ ਕਰਨ ਡਏ ਆ, ਗੋਦ ਭਰਾਈ ਚੱਲਣ ਲੱਗੀ ਨਾ ਇੱਕ ਅੱਧੇ ਦਿਨ 'ਚ।
ਇੱਕ ਨਾ ਸ਼ੰਮੀ, ਗੱਲ ਕਰਨੀ ਤੇ ਨਹੀਂ ਬਣਦੀ, ਤੇਰੀ ਸੱਸ ਨੇ ਖਰਚਾ ਹੀ ਬੜਾ ਪਾਤਾ ਸਾਨੂੰ।
ਵੀਰੇ
ਮੈਂ ਨਾ ਦਰਅਸਲ ਪੈਸਿਆਂ ਦਾ ਇੰਤਜ਼ਾਮ ਕਰਨ ਡਿਆ ਵਾਂ।
ਕੀ ਕਰਾਂ ਵੀਰੇ, ਉਹ ਤੇ ਸਮਝਦੇ ਹੀ ਨਹੀਂ ਇਹਨਾਂ ਗੱਲਾਂ ਨੂੰ। ਤੁਹਾਨੂੰ ਪਤਾ ਜਦੋਂ ਪਹਿਲੇ ਪਹਿਲੇ ਫਰੂਟ ਲੈ ਕੇ ਜਾਂਦੇ ਹੁੰਦੇ ਸੀ ਭੂਆ ਜੀ, ਉਦੋਂ ਵੀ ਗੱਲਾਂ ਕਰਦੇ ਹੁੰਦੇ ਸੀ ਕਿ ਸੜੇ ਜਿਹੇ ਕੇਲੇ ਚੁੱਕ ਲਿਆਈ ਆ, ਇਹਨੂੰ ਕੋਈ ਚੱਜ ਦਾ ਫਰੂਟ ਤੇ ਮਹਿੰਗਾ ਲੱਭਦਾ ਨਹੀਂ ਆ।
ਉਹੀ ਨਾ, ਮਾਸੀ ਜੀ ਗੱਲ ਸਮਝਦੇ ਨਹੀਂ ਕੁਛ, ਜੋ ਆਉਂਦਾ ਮੂੰਹ 'ਚ ਉਹੀ ਬੋਲ ਦਿੰਦੇ ਆ। ਤੇ ਮੈਂ ਹੁਣ ਘਰ ਕੀ ਕਵਾਂ? ਮੈਂ ਮੈਂ ਇਸੇ ਕਰਕੇ ਘਰ ਇਸ ਤਰ੍ਹਾਂ ਕਰਦਾ ਵਾਂ ਵੀ ਮੈਨੂੰ ਜਿਵੇਂ ਸਾਡੇ ਕੋਲ ਮੇਰੇ ਕੋਲ ਪੈਸੇ ਹੈਗੇ ਆ, ਤੇ ਮੰਮੀ ਤੇ ਜਿਹਦੇ ਹੀ ਪਏ ਆ ਵੀ ਪੂਰਾ ਖਰਚਾ ਕਰਨਾ ਵਾ। ਇੱਥੋਂ ਤੱਕ ਕਿ ਚਾਚੀ ਨੂੰ ਵੀ ਮਨਾਉਂਦੇ ਪਏ ਆ ਵੀ ਤੂੰ ਵੀ ਖਰਚਾ ਕਰ, ਤੇਰੀ ਵੀ ਧੀ ਆ।
ਮੇਰੀ ਸੁਣੋ ਗੱਲ ਧਿਆਨ ਨਾਲ, ਤੁਹਾਡੇ ਕੋਲ ਵੀਰੇ ਜਿੰਨਾ ਹੈਗਾ ਵਾ ਨਾ, ਤੁਸੀਂ ਓਨਾ ਲੈ ਕੇ ਆਇਓ, ਤੁਹਾਨੂੰ ਜ਼ਿਆਦਾ ਖਰਚਾ ਕਰਨ ਦੀ ਲੋੜ ਨਹੀਂ ਹੈਗੀ। ਐਵੇਂ ਨਾ ਤੁਸੀਂ ਟੈਨਸ਼ਨ 'ਚ ਲਓ ਤੇ ਨਾ ਤੁਸੀਂ ਉਧਾਰੇ ਪੈਸੇ ਕਿਸੇ ਕੋਲ ਫੜੋ, ਜੋ ਸਰਦਾ ਬਣਦਾ ਵਾ ਉੱਥੇ ਲੈ ਕੇ ਆਓ। ਆਪਾਂ ਕਿਹੜਾ ਡੰਨ ਦੇਣਾ ਵਾ, ਦੇਣਾ ਤੇ ਅਸੀਂ ਆਪਣੀ ਧੀ ਨੂੰ ਆ, ਜੋ ਸਾਡੇ ਕੋਲ ਸਰੂ ਪੁੱਜੂਗਾ ਆਪਾਂ ਦੇ ਦਾਂਗੇ।
ਪਰ ਸ਼ੰਮੀ, ਤੇਰੀ ਗੱਲ ਤੇ ਠੀਕ ਆ, ਪਰ ਮੈਂ ਘਰੇ ਕਲੇਸ਼ ਨਹੀਂ ਨਾ ਪਾਉਣਾ, ਫਿਰ ਮੰਮੀ ਕਲੇਸ਼ ਪਾਉਂਦੇ ਆ। ਤੇ ਚਲੋ ਜੋ ਮੰਮੀ ਨੇ ਕਿਹਾ ਹੁਣ ਆਪਾਂ ਦੇਵਾਂਗੇ, ਕੋਈ ਨਹੀਂ।
ਮੇਰੀ ਗੱਲ ਸੁਣੋ, ਉਹ ਚਾਚੀ ਜੀ ਵੀ ਕਹਿੰਦੇ ਹੋਣੇ ਆ ਕਿ ਜ਼ਿਆਦਾ ਲੈ ਕੇ ਜਾਣਾ ਵਾ।
ਚਾਚੀ ਜੀ ਨੂੰ ਤਾਂ ਮੰਮੀ ਮਨਾਉਂਦੇ ਆ, ਤੇ ਜੇ ਮੰਨ ਲਓ ਚਾਚੀ ਜੀ ਨਹੀਂ ਜਾਂਦੇ ਫਿਰ ਆਪਾਂ ਵੀ ਨਹੀਂ ਆਉਣਾ। ਤੇ ਮੰਮੀ ਨੇ ਤੇ ਸਿੱਧਾ ਸਿੱਧਾ ਫੋਨ ਕਰਤਾ ਸੀ ਮਾਸੀ ਜੀ ਨੂੰ ਵੀ ਉਹ ਤੇ ਜਸਬੀਰ ਇਸ ਤਰ੍ਹਾਂ ਕਹਿੰਦੀ ਆ, ਪਰ ਇਸ ਤਰ੍ਹਾਂ ਨਹੀਂ ਨਾ ਕਰਨਾ ਚਾਹੀਦਾ ਸੀ ਮੰਮੀ ਨੂੰ। ਚੱਲ ਆਪਾਂ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ, ਚੱਲ ਅੰਦਰ ਚੱਲ ਕੇ ਗੱਲ ਕਰਦੇ ਹਾਂ।
ਕੋਈ ਗੱਲ ਨਹੀਂ ਵੀਰੇ, ਮੈਂ ਤਾਂ ਤੁਹਾਨੂੰ ਬਾਰ ਬਾਰ ਇਹੋ ਕਹਿਣ ਡਈ, ਜੋ ਸਰੂਗਾ ਉਹ ਲੈ ਆਇਓ, ਨਾ ਟੈਨਸ਼ਨ ਲਓ ਤੁਸੀਂ।
ਸੀਮਾ।
ਹਾਂਜੀ ਚਾਚੀ ਜੀ।
ਵੇਖ ਲੈ ਤੇਰੀ ਮੰਮੀ ਦਾ ਹਾਲ, ਬਾਜ਼ਾਰ ਗਏ ਸਮਾਨ ਖਰੀਦਣ, ਇੱਕ ਵਾਰੀ ਨਹੀਂ ਮੈਨੂੰ ਕਿਹਾ ਕਿ ਜਸਬੀਰ ਤੂੰ ਵੀ ਨਾਲ ਚੱਲ। ਮੈਨੂੰ ਤਾਂ ਛੱਡ, ਤੈਨੂੰ ਘੱਟੋ ਘੱਟ ਨਾਲ ਲੈ ਜਾਂਦੇ।
ਚਾਚੀ ਜੀ, ਮੈਨੂੰ ਖੜ ਕੇ ਕਿਹੜੇ ਰਾਜੀ ਆ? ਮੈਨੂੰ ਤਾਂ ਵੈਸੇ ਨਹੀਂ ਖੜ ਕੇ ਰਾਜੀ, ਨਾ ਕੋਈ ਸਲਾਹ ਮਸ਼ਵਰਾ ਚ ਤੇ ਨਾ ਕੋਈ ਚੀਜ਼ ਲਿਆਉਣ ਚ। ਗਏ ਹੋਣੇ ਸੁਨਿਆਰੇ ਵੱਲ ਤੇ ਮੈਂ ਕੱਲੀ ਜਾਂਦੀ ਆ ਤੇ ਕਰਕੇ ਉਹਨੀ ਚੀਜ਼ਾਂ ਪਸੰਦ ਤੇ ਬਾਅਦ ਚ ਪੈਸਿਆਂ ਵਾਸਤੇ ਇਹਨਾਂ ਨੂੰ ਅੱਗੇ ਕਰ ਦੇਣਗੇ।
ਮੈਨੂੰ ਰਾਤੀ ਸ਼ੰਮੀ ਦਾ ਫੋਨ ਆਇਆ ਸੀ ਤੇ ਮੈਨੂੰ ਕਹਿਣ ਡਈ ਸੀ ਅਖੇ ਜੇ ਕਿਹਦਾ ਕਹਦੇ ਭੂਆ ਜੀ ਤੁਸੀਂ ਮੇਰੀ ਮੰਮੀ ਨੂੰ ਫੋਨ ਕੀਤਾ ਸੀ? ਮੈਂ ਕਿਹਾ ਮੈਂ ਤਾਂ ਨਹੀਂ ਕੀਤਾ। ਕਹਿੰਦੀ ਫਿਰ ਚਾਚੀ ਜੀ ਨੇ ਫੋਨ ਕੀਤਾ ਜੇ, ਉਹਨਾਂ ਨੇ ਇਹ ਗੱਲ ਕਹਿਤੀ ਆ ਕਿ ਜਸਬੀਰ ਨੇ ਨਹੀਂ ਜੇ ਕੁਝ ਲੈ ਕੇ ਆਣਾ। ਦੱਸ, ਭਾਵੇਂ ਮੈਂ ਕਹਿ ਹੀ ਦਿੱਤਾ ਸੀ, ਮੈਂ ਗੁੱਸੇ ਨਾਲ ਕਿਹਾ ਸੀ ਕਿ ਕਰ ਦੋ ਫਿਰ ਫੋਨ।
ਪਰ ਚਾਚੀ ਜੀ, ਤੁਸੀਂ ਤੇ ਮੰਮਾ ਨੂੰ ਕਿਹਾ ਸੀ, ਉਹਨਾਂ ਨੂੰ ਥੋੜੀ ਕਿਹਾ ਸੀ।
ਇਹਨਾਂ ਨੂੰ
ਇਹਨਾਂ ਨੇ ਗੱਲ ਕਰਨ ਦਾ ਤਰੀਕਾ ਗਲਤ ਸੀ।
ਦੇ ਇਹੋ ਹੀ ਮੈਂ ਗੱਲ ਕਹਿਣ ਡਈ, ਇਹਨਾਂ ਨੂੰ ਕਹਿਣਾ ਹੀ ਨਹੀਂ ਸੀ ਚਾਹੀਦਾ ਫੋਨ ਤੇ। ਇਹਦਾ ਮਤਲਬ ਫਿਰ ਇਹ ਹੈ ਕਿ ਇਹ ਘਰ ਨੂੰ ਘਰ ਨਹੀਂ ਸਮਝਦੇ।
ਇਹ ਬਾਹਰ ਦੇ ਸਮਝਦੇ ਸਾਨੂੰ, ਜੇ ਘਰ ਦੇ ਘਰ ਸਮਝਦੇ ਹੋਣ ਨਾ ਤੇ ਸਾਂਝੇ ਢੰਗ ਨਾਲ ਚੱਲਣ। ਇਹਦਾ ਚੱਲਣ ਦੇ ਅੱਡ। ਜਦੋਂ ਮੈਂ ਗੱਲ ਕਵਾਂ ਤੇ ਫਿਰ ਕਹਿੰਦੇ ਤੂੰ ਘਰ 'ਚ ਫਰਕ ਰੱਖਦੀ ਆ, ਫਿਰ ਤੇਰੇ ਦਿਵਾਲੇ ਹੋ ਜਾਂਦੇ ਆ।
ਤੇ ਹੋਰ ਮੇਰੇ ਨਾਲ
ਇਹਨਾਂ ਨੂੰ ਘਰ ਚਲਾਉਣਾ ਆਉਂਦਾ- ਇਹਨਾਂ ਨੂੰ ਵੱਡੇ ਕੌਣ ਕਹਿੰਦਾ?
ਆਪਾਂ ਤਾਂ ਕਹਿੰਦੇ ਨਹੀਂ ਆ।
ਬਥੇਰੀਆਂ ਮੈਂ ਵੀ ਇਹਨਾਂ ਦੀਆਂ ਸੁਣਦੀ ਰਹੀ ਪਹਿਲਾਂ, ਪਰ ਹੁਣ ਮੈਂ ਜਿਹੜੀ ਗੱਲ ਗਲਤ ਹੋਏਗੀ ਉਹਨੂੰ ਗਲਤ ਕਵਾਂਗੀ, ਜਿਹੜੀ ਸਹੀ ਹੋਏਗੀ ਸਹੀ ਹੋਵੇਗੀ। ਇਹਨਾਂ ਨੂੰ ਪਤਾ ਕੀ ਚਾਹੀਦਾ ਸੀ? ਜਦੋਂ ਸਿਮਰਤ ਦੀ ਸੱਸ ਨੇ ਇਹ ਗੱਲ ਕਹੀ ਨਾ, ਇਹਨਾਂ ਦਾ ਉਸੇ ਵੇਲੇ ਮੂੰਹ ਭਰਨਾ ਚਾਹੀਦਾ ਸੀ ਇਹਨਾਂ ਨੂੰ ਕਿ ਨਹੀਂ, ਸਾਡਾ ਘਰ ਇੱਕ ਹੈਗਾ, ਉਹ ਕਿਉਂ ਅੱਡ ਆਵੇ, ਮੈਂ ਕਿਉਂ ਅੱਡ ਆਵਾਂ?
ਇਹੋ ਹੀ ਤੇ ਗੱਲ ਚਾਚੀ ਜੀ ਮੈਂ ਕਹਿੰਨੀ ਆ, ਪਰ ਇਹਨਾਂ ਨੇ ਇਹ ਗੱਲ ਨਹੀਂ ਨਾ ਕਹੀ, ਸਿੱਧਾ ਤੁਹਾਡੇ ਤੇ ਕਹਿ ਦਿੱਤਾ ਤੇ ਉਹਨੇ ਨਹੀਂ ਕੁਛ ਲਿਆਉਣਾ ਫਿਰ।
ਤੂੰ ਦੱਸ, ਮੇਰਾ ਕਿਹੜਾ ਇੱਥੇ ਟੱਬਰ ਹੈ ਜਿਹੜਾ ਮੈਂ ਵੱਖ ਚੁੱਲ੍ਹਾ ਬਾਲਾਂ?
ਇਹੋ ਹੀ ਤੇ ਕਹਿਣ ਚਾਚੀ ਜੀ, ਚੁੱਲ੍ਹਾ ਵੀ ਇੱਕ ਆ, ਵਿਹੜਾ ਵੀ ਇੱਕ ਆ, ਪਰ ਇਹਨਾਂ ਨੂੰ ਸਮਝਾਉਣ ਨੂੰ ਕੱਲ ਦੀ ਚਲਾਕੀ ਨਹੀਂ ਵੇਖਿਆ?
ਸਾਰਾ ਕੁਝ ਤੇ ਮੇਰੇ ਤੋਂ ਹੀ ਜੇ।
ਸਾਰੇ ਕੱਪੜੇ ਲੈ ਲਏ ਆ, ਸਾਨੂੰ ਦੋਨਾਂ ਨੂੰ ਨਾਲ ਖੜਿਆ, ਸਿਮਰਨ ਦਾ ਸੂਟ ਥੋੜੀ ਲਿਆ। ਉਹ ਕਟਰਾ ਜੈਮਲ ਸਿੰਘ ਪਹੁੰਚੇ, ਕੱਲੀ ਗਈ ਸ਼ਾਮ ਨੂੰ, ਫਿਰ ਜਾ ਕੇ ਤੇ ਵਧੀਆ ਸੂਟ ਲੈ ਕੇ ਆਈ ਆ। ਮੈਨੂੰ ਲੱਗਦਾ ਦੋ ਦੋ ਲੈ ਆਈ ਆ।
ਚਲੋ ਪੁੱਤ, ਧੀਆਂ ਨੂੰ ਦੇਣਾ ਤੇ ਚੰਗਾ ਹੀ ਦੇਣਾ ਚਾਹੀਦਾ।
ਹਾਏ ਚਾਚੀ ਜੀ, ਚਲੋ ਚੰਗਾ ਹੀ ਦੇਣਾ ਚਾਹੀਦਾ। ਕੀ ਗੱਲ, ਸ਼ੰਮੀ ਧੀ ਨਹੀਂ ਆ? ਉਹਦਾ ਵੀ ਉੱਥੋਂ ਖਰੀਦ ਲਾ, ਉਹ ਵੀ ਤੇ ਇੱਕ ਧੀ ਆ ਨਾ ਸਾਡੇ ਘਰ ਦੀ।
ਸੀਮਾ,
ਪਰ ਕਦੀ ਸਮਝਿਆ ਨਹੀਂ ਮੰਮਾ ਨੇ।
ਸੀਮਾ, ਪਹਿਲਾਂ ਤੇ ਇਹਨਾਂ ਨੇ ਤੇ ਮੈਨੂੰ ਕਿਹਾ ਸੀ ਕਿ ਤੇਰੀ ਭਤੀਜੀ ਆ, ਲੈ ਆ, ਤੇਰਾ ਆਪਣਾ ਕੋਈ ਨਿਆਣਾ ਨਹੀਂ, ਬੇਸ਼ੱਕ ਲੱਕੀ ਤੇ ਸਿਮਰਤ ਤੇਰੇ ਭਾਵੇਂ ਆਪਣੇ ਬੱਚੇ ਆ, ਪਰ ਤੂੰ ਕੋਈ ਗੱਲ ਨਹੀਂ, ਆਪਣੀ ਭਤੀਜੀ ਲੈ ਆ, ਪੁੰਨ ਦਾ ਕੰਮ ਆ। ਜੇ ਅੱਜ ਮੈਂ ਗੱਲਾਂ ਕਰਨ ਤੇ ਆਵਾਂ ਨਾ ਤੇ ਗੱਲਾਂ ਬਹੁਤ ਹੀ ਤੇ ਕੰਨਾਂ ਥਾਣੀਏ ਦੇ ਧੂਏ ਨਿਕਲ ਜਾਣੇ ਆ।
ਉਹ ਨਾ ਫਿਰ ਲੜਾਈ।
ਇਹਨਾਂ ਨੇ ਜੋ ਇਹਨਾਂ ਨੇ ਜੋ ਸਿਮਰਤ ਨਾਲ ਕੀਤਾ, ਕੀ ਉਹ ਸ਼ੰਮੀ ਨਾਲ ਕੀਤਾ? ਇਹਨਾਂ ਨੇ ਇੱਕੋ ਜਿੱਕਾ ਕੀਤਾ। ਪਰ ਨਹੀਂ, ਮੈਂ ਚੁੱਪ ਕੀਤੀ ਰਹੀ। ਜਦੋਂ ਸ਼ੰਮੀ ਦਾ ਵਿਆਹ ਪਹਿਲਾਂ ਹੀ ਹੋਇਆ ਸੀ ਨਾ, ਉਦੋਂ ਕਿਸ ਤਰ੍ਹਾਂ ਮੈਨੂੰ ਅੰਦਰ ਆ ਕੇ ਕਹਿੰਦੇ ਸੀ, ਮੇਰਾ ਹੱਥ ਬਹੁਤ ਔਖਾ ਏ, ਬੜਾ ਹੱਥ ਔਖਾ ਏ, ਆ ਵੇਖ ਲਾ, ਆ ਲੱਕੀ ਵਿਚਾਰਾ ਸਾਰਾ ਦਿਨ ਕੰਮ 'ਚ ਰਹਿੰਦਾ ਤੇ ਐਸ ਕਰਕੇ ਨਾ ਆਪਾਂ ਨਾ ਰਮਾਨ ਨਾਲ ਚੁੰਨੀ ਚੜਾਵਾ ਕਰ ਦਿੰਨੇ।
ਹਾਂਜੀ,
ਮੈਂ ਕਿਹਾ ਠੀਕ ਹੈ ਭੈਣ ਜੀ। ਫਿਰ ਚਾਰ ਪੰਜ ਮਹੀਨੇ ਬਾਅਦ ਉਹਦਾ ਵਿਆਹ ਹੋ ਗਿਆ, ਉਦੋਂ ਪੈਸਾ ਕਿੱਥੋਂ ਆ ਗਿਆ? ਤੇ ਹੁਣ ਉਹੀ ਵੇਲਾ ਹੈ, ਜੇ ਲੱਕੀ ਕਹਿਣ ਡਿਆ ਨਾ ਮੇਰਾ ਹੱਥ ਉਹ- ਔਖਾ ਹੈ, ਹੈ ਤੰਗ ਆ ਹੱਥ, ਮੈਂ ਨਹੀਂ ਦੇ ਸਕਦਾ, ਤੇ ਹੁਣ ਕਹਿੰਦੇ ਜਿੱਥੋਂ ਮਰਜ਼ੀ ਕਰਜ਼ਾ ਚੁੱਕ।
ਉਦੋਂ ਤੇ ਤੰਗ ਆ।
ਜੇ ਮੈਂ ਵੀ ਗੱਲ ਕਰਨ ਵਾਲੀ ਹੁੰਦੀ ਨਾ ਤੇ ਮੈਂ ਵੀ ਲੱਕੀ ਨੂੰ ਉਦੋਂ ਹੀ ਕਹਿਣਾ ਸੀ ਕਿ ਮੇਰੀ ਕੁੜੀ ਵਾਰੀ ਵੀ ਕਰਜ਼ਾ ਚੁੱਕੋ।
ਚਾਚੀ ਜੀ, ਤੁਸੀਂ ਤੇ ਕਹਿੰਦੇ ਨਹੀਂ, ਮੈਂ ਤੇ ਮੂੰਹ ਤੇ ਕਹਿ ਦਿੰਦੀ, ਤਾਂ ਹੀ ਬੁਰੀ ਬਣਦੀ ਇਹਨਾਂ ਵਾਸਤੇ। ਤਾਂ ਹੀ ਤੇ ਕਹਿੰਦੇ ਤੂੰ ਬਸ ਹੈ ਹੀ ਚਾਚੀ ਦੀ ਆ। ਮੈਂ ਜੋ ਗੱਲ ਕਰਨੀ ਨਾ, ਮੈਂ ਤੇ ਮੂੰਹ ਤੇ ਕਰ ਦਿੰਨੀ ਆ, ਉਹ ਸਾਨੂੰ ਦਿਸਣ ਦਿਆ। ਚਾਚੀ ਜੀ, ਇੱਕ ਪਤਾ ਕਿੰਨੀ ਟੈਨਸ਼ਨ 'ਚ ਆ, ਕਰਜ਼ਾ ਚੁੱਕ ਕੇ ਤੇ ਪਤਾ ਨਹੀਂ ਹੁਣ ਕਿਵੇਂ ਕਰਨਾ ਆਪਾਂ।
ਕਰਜ਼ੇ ਦੀ ਗੱਲ ਛੱਡ, ਜੇ ਕਿਤੇ ਮੈਂ ਉਸ ਸਮੇਂ ਡੇਢ ਲੱਖ ਰੁਪਇਆ ਦਿੱਤਾ ਸੀ ਉਹਦੇ ਮਾਮਿਆਂ ਨੇ, ਸ਼ੰਮੀ ਦੇ ਮਾਮਿਆਂ ਨੇ, ਜੇ ਮੈਂ ਜਮ੍ਹਾਂ ਕਰਵਾਇਆ ਹੁੰਦਾ ਨਾ ਤੇ ਅੱਜ ਮੈਂ ਅੱਜ ਕਿੰਨਾ ਪੈਸਾ ਹੋਇਆ ਹੋਣਾ ਸੀ।
ਤੇ ਅੱਜ
ਤੇ ਪਰ ਮੈਂ ਮੰਗਿਆ ਨਹੀਂ ਉਸ ਵਕਤ। ਠੀਕ ਆ, ਮੈਂ ਘਰ ਸਾਂਭਦੀ ਸਾਰਾ, ਆ ਪੈਸਾ ਮੈਨੂੰ ਫੜਾ ਦੇ। ਮੈਂ ਤਾਂ ਸੀਮਾ ਚੁੱਪ ਹੀ ਬੈਠੀ ਆ ਕਿ ਛੱਡ ਪਰਾਂ, ਉਮਰ ਤੇ ਮੇਰੀ ਲੰਘ ਗਈ ਆ, ਮੈਂ ਕਿਉਂ ਇਹੋ ਜਿਹੀਆਂ ਗੱਲਾਂ ਕਰਾਂ? ਲੋਕਾਂ ਨੇ ਕਹਿਣਾ ਉਹਨੇ ਆਪਣੀ ਧੀ ਵਿਆਹਤੀ, ਉਹਨੇ ਆਪਣੀ ਧੀ ਵਿਆਹਤੀ, ਇੱਕੋ ਘਰ ਆ, ਹੁਣ ਤੇਰ ਮੇਰੇ ਕਰਦੀਆਂ ਫਿਰਦੀਆਂ।
ਉਹ ਨਾ ਚਾਚੀ ਜੀ, ਟੱਕੀਆਂ ਹੀ ਰਹਿਣ ਦੋ ਹੁਣ। ਹੁਣ ਤਾਂ ਸਾਰੀ ਉਮਰ ਲੰਘ ਗਈ ਆ, ਪਰ ਇਹਨਾਂ ਨੇ ਨੀ ਜੇ ਸੁਧਰਨਾ ਹੈਗਾ।
ਇੱਕ ਮਿੰਟ, ਆ ਬਾਹਰ ਬੂਆ ਆਪਾਂ ਗੱਲਾਂ ਕੌਣ ਖੜਕਾਣ ਡਿਆ ਬੂਆ?
ਸੀਮਾ,
ਹਾਏ ਹਾਏ, ਕੌਣ ਬੂਹਾ ਭੰਨ ਲੈ
ਆਹ ਸਤਿ ਸ਼੍ਰੀ ਅਕਾਲ।
ਆ ਜਾਓ।
ਮੇਰੀ ਗੱਲ ਸੁਣ, ਬਾਹਰ ਦਾ ਬੂਹਾ ਖੁੱਲਾ ਤੇ ਇੱਧਰ ਤਾਂ ਲੋਕ ਕੀਤਾ ਵਾ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਮੈਂ ਤੇ ਲੈਣ ਦੋ, ਆਉਂਦਿਆਂ ਬੋਲਣ ਲੱਗ ਪਏ ਹੋ।
ਹੋਰ ਸੁਣਾਓ, ਠੀਕ ਠਾਕ?
ਤੁਹਾਨੂੰ ਕਿੱਥੋਂ ਲੈ ਆਏ ਆ?
ਮੈਂ ਇਹਨਾਂ ਦੇ ਨਾਲ ਹੀ ਆਈ ਆ, ਦੁਕਾਨ ਤੇ ਚਲ ਗਈ ਸੀ।
ਇਹ ਉਹ ਇਹਨੇ ਆਉਣਾ ਸੀ ਨਾ ਘਰ, ਸ਼ੰਮੀ ਨੇ ਮੈਨੂੰ ਫੋਨ ਕਰਤਾ ਵੀ ਜਦੋਂ ਜਾਓਗੇ ਤੇ ਮੈਨੂੰ ਨਾਲ ਲੈ ਕੇ ਜਾਇਓ।
ਅੱਛਾ, ਤੇ ਬਾਹਰ ਦਾ ਬੂਹਾ ਜੇ ਖੁੱਲਾ ਤੇ ਮੈਂ ਅੰਦਰ ਦਾ ਤੇ ਲੋਕ ਕੀਤਾ ਨਾ।
ਤੇ ਕੋਠੇ ਭਾਵੇਂ ਚੜ ਜੇ, ਸਹੀ ਗੱਲ ਆ, ਕੋਠੇ ਕੋਈ ਚੜ ਜੇ ਤੇ ਹੈ ਵੀ ਤੁਸੀਂ ਦੋਵੇਂ ਘਰ।
ਭਾਬੀ, ਅੱਜ ਕੱਲ ਪਤਾ ਕਿੰਨੇ ਚੋਰ ਚੱਕੇ ਆ। ਹਾਂ।
ਉਹ ਆਪਾਂ ਗੱਲਾਂ ਕਰਨ ਮੈਂ ਤੇ ਚਾਚੀ ਅੰਦਰ ਲੱਗੇ ਆ।
ਤੇ ਮੰਮੀ ਆ ਗਏ ਆ?
ਨਾ ਉਹ ਕਿੱਥੇ ਆਏ? ਉਹ ਕੁੜੀ ਨੂੰ ਉੱਥੇ ਰ- ਰਸਤੇ 'ਚ ਖਿਲਾਰਿਆ, ਅੰਦਰ ਤੇ ਵਾੜੋ।
ਚਲੋ, ਚਾ ਚਾਚੀ ਕਿੱਧਰ ਗਏ?
ਆ ਜਾਓ ਅੰਦਰ, ਮੈਂ ਲੈ ਕੇ ਆਉਂਦੀ ਬੁਲਾ ਕੇ, ਤੁਸੀਂ ਬੈਠੋ।
ਚਲ ਠੀਕ ਆ, ਆ ਜਾਓ ਚਾਚੀ ਜੀ।
ਲੈ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੂਆ ਜੀ। ਹੋਰ ਸੁਣਾਓ, ਠੀਕ ਠਾਕ?
ਬਸ ਠੀਕ ਹੈ, ਬਹਿ ਤੇ ਮੈਂ ਜਾਵਾਂਗੀ।
ਆ ਜਾਓ, ਬਹਿ ਜਾਓ।
ਮੈਂ ਪਾਣੀ ਲੈ ਆਵਾਂ ਪਹਿਲਾਂ ਚਾਚੀ।
ਉਹ ਸੀਮਾ ਰਹਿਣ ਦੇ, ਉਹ ਨਾ ਸ਼ੰਮੀ ਦੁਕਾਨ ਤੇ ਆਈ ਨਾ ਤੇ ਉੱਥੇ ਉੱਥੇ ਕੋਲਡ ਡਰਿੰਕ ਪਿਆਤੀ ਸੀ ਮੈਂ।
ਹਾਂ, ਅੱਛਾ,
ਦੁਕਾਨ ਤੇ।
ਬਸ ਭਾਬੀ, ਪੀ ਖਾ ਕੇ ਆਏ ਆ, ਲੋੜ ਹੀ ਨਹੀਂ ਹੈਗੀ।
ਤੇ ਫਿਰ ਠਹਿਰ ਕੇ ਚਾਹ ਬਣਾ।
ਆਹ ਤੇ ਵੀਰ ਆਂਦਾ ਸੀ ਪੰਜ ਮਿੰਟ ਤੱਕ ਤੁਰਨਾ, ਤੇ ਫਿਰ ਇਹਨਾਂ ਨੇ ਕੋਲਡ ਡਰਿੰਕ ਦੇ ਨਾਲ ਬ੍ਰੈਡ ਪੀਜ਼ੇ ਮੰਗਾ ਲਏ।
ਅੱਛਾ, ਲੈ
ਆਹੋ, ਅਜੇ ਕਿਸੇ ਚੀਜ਼ ਦੀ ਲੋੜ ਨਹੀਂ ਹੈ।
ਪਰ ਸੁੱਖ ਤੇ ਹੈਗੀ, ਤੇਰੀ ਦੁਕਾਨ ਤੇ ਇਹ ਚਲੀ ਗਈ।
ਉਹ ਚਾਚੀ ਜੀ ਘਰ ਆਉਣਾ ਸੀ ਨਾ, ਸ਼ੰਮੀ ਕਹਿੰਦੀ ਮੈਨੂੰ ਨਾਲ ਲੈ ਜਿਓ, ਤੇ ਮੈਂ ਕਿਹਾ ਤੂੰ ਇਸ ਤਰ੍ਹਾਂ ਕਰ ਦੁਕਾਨ ਤੇ ਹੀ ਆ ਜਾ।
ਪਰ ਇਹ ਵੇਖਣਾ ਐਡੀ ਕਿਹੜੀ ਗੱਲ ਆ ਕਿ ਜਿਹੜੀ ਦੁਕਾਨ ਤੇ ਚਲੀ ਗਈ ਏ।
ਉਹ ਨਹੀਂ, ਵੈਸੇ ਹੀ ਆਈ ਆ, ਮਿਲਣ ਹੀ ਆਈ ਆ।
ਸ਼ਮੀ,
ਲੈ
ਘਰ ਸਭ ਠੀਕ ਠਾਕ ਹੈ?
ਹਾਂਜੀ ਭਾਬੀ, ਸਭ ਠੀਕ ਠਾਕ ਆ, ਤਿਆਰੀਆਂ ਚੱਲਣ ਡਈਆਂ, ਜੋਰਾਂ ਸ਼ੋਰਾਂ ਤੇ ਤਿਆਰੀਆਂ ਚੱਲਣ ਡਈਆਂ ਨੇ ਹੁਣ ਤੇ।
ਤੂੰ ਰਾਣੇ ਭਾਜੀ ਨੂੰ ਲੈ ਆਉਣਾ ਹੀ ਨਾਲ। ਚਲੋ ਉਹ ਤੇ ਤਿਆਰੀਆਂ ਵਧੀਆ, ਤੇ ਰਾਣੇ ਭਾਜੀ ਨੂੰ ਲੈ ਆਉਣਾ ਸੀ, ਸਿੱਧਾ ਘਰ ਆਉਂਦੀ, ਦੁਕਾਨ ਤੇ ਕਿਉਂ ਗਈ ਆ?
ਭਾਬੀ, ਉਹ ਕੰਮ ਗਏ ਨੇ ਜ਼ਰੂਰੀ ਅੱਜ ਕਿਤੇ।
ਅੱਛਾ
ਹਾਂ, ਤੇ ਸਾਹਿਲ ਘਰ ਸੀਗਾ ਤੇ ਮੈਂ ਕਿਹਾ ਮੈਂ ਹੁਣੇ ਆ ਜਾਣਾ ਬਸ।
ਅੱਛਾ ਅੱਛਾ।
ਭੂਆ ਜੀ, ਮੈਂ ਤੁਹਾਡੇ ਵੱਲ ਕੰਮ ਆਈ ਆ ਦੋ ਮਿੰਟ ਬਸ।
ਮੇਰੇ ਵੱਲ ਕੰਮ ਆਈ।
ਹਾਂਜੀ।
ਵੇਖਿਆ ਨਾ, ਮੈਂ ਤੈਨੂੰ ਅੰਦਰ ਉਹ ਗੱਲ ਕਹਿਣ ਡਈ ਸੀ ਨਾ ਕਿ ਉਹ ਗੱਲ ਹੋ ਗਈ ਉਹ ਜਿਹੜੀ ਤੇਰੀ ਸੱਸ ਨੇ ਫੋਨ ਕਰਕੇ ਇਹਦੀ ਸੱਸ ਨੂੰ ਕਹਿ ਦਿੱਤਾ ਕਿ ਆਪ ਹੀ ਆ, ਮਤਲਬ ਜੇ ਆ ਆਣਾ ਤੇ ਦੇਣ ਲੈਣ ਕਰਨ ਆ ਕੇ, ਨਹੀਂ ਤੇ ਜਸਵੀਰ ਨੇ ਨਹੀਂ ਆਣਾ। ਉਹ ਗੱਲ ਵੇਲਾ।
ਸੁਨਾ ਲੱਗਦਾ ਸੁਨਾ ਭੇਜਦਾ, ਸੁਨਾ ਭੇਜਿਆ ਮਾਸੀ ਜੀ ਨੇ।
ਨਹੀਂ ਨਹੀਂ ਭਾਬੀ, ਹੁਣ ਤੇ ਉਹਨਾਂ ਨੇ ਇਹੋ ਜਿਹਾ ਕੁਝ ਨਹੀਂ ਕਿਹਾ ਹੈਗਾ, ਪਹਿਲੇ ਜੋ ਕਿਹਾ ਕਿਹਾ ਬਸ।
ਤੇ ਫਿਰ ਦੱਸ ਨਾ, ਗੱਲ ਹੈ ਕਿਹੜੀ ਆ?
ਭਾਬੀ, ਮੇਰੀ ਧਿਆਨ ਨਾਲ ਗੱਲ ਸੁਣੋ।
ਵੀਰੇ ਦਾ ਵੀ ਮੈਨੂੰ ਫੇਰ ਮੂੰਹ ਸਾਰਾ ਦਿਸ ਪਿਆ ਵੀ ਟੈਨਸ਼ਨ 'ਚ ਹੈਗਾ। ਤੇ ਮੈਂ ਤੁਹਾਨੂੰ ਇਹ ਕਹਿਣ ਆਈ ਆ ਵੀ ਜੋ ਸਰਦਾ ਪੁੱਜਦਾ ਉੱਥੇ ਲੈ ਕੇ ਆਓ। ਆਪਾਂ ਨੂੰ ਕੋਈ ਡਰ ਨਹੀਂ ਹੈਗਾ ਵੀ ਆਹ ਚੀਜ਼ ਆਪਾਂ ਲੈ ਕੇ ਜ਼ਰੂਰ ਜਾਣੀ ਆ। ਰਹੀ ਗੱਲ ਮੇਰੀ ਸੱਸ ਦੀ, ਉਹਦੀ ਕਿਹੜੀ ਗੱਲ ਆ, ਉਹ ਤੇ ਬਸ ਗੱਲਾਂ ਕਰਨ ਨੂੰ ਹੈਗੀ ਆ, ਸਿੱਧੀ ਗੱਲ।
ਨਹੀਂ।
ਪਰ ਜੇ ਸ਼ੰਮੀ ਨੇ ਨਾ ਕੁਝ ਕੀਤਾ ਨਾ ਤੇ ਮਾਸੀ ਨੇ ਮਿਹਣੇ ਬੜੇ ਦੇਣੇ ਆ, ਮੈਨੂੰ ਪਤਾ ਨਾ ਸੁਭਾਅ ਦਾ।
ਮਾਸੀ ਦੀ ਤੇ ਗੱਲ ਹੀ ਛੱਡ ਦੋ, ਪਹਿਲਾਂ ਤੇ ਤੁਹਾਡੀ ਮਾਂ ਨੇ ਨੀ ਜੀਣ ਦੇਣਾ ਸਾਨੂੰ।
ਭਾਬੀ ਮੇਰੀ ਗੱਲ ਸੁਣੋ, ਮੰਮੀ ਦਾ ਕੀ ਆ, ਜੋ ਮਰਜ਼ੀ ਕਹੀ ਜਾਣ ਹਾਂ ਹੁਣ, ਤੇ ਕਰਨਾ ਤੇ ਸਾਰਾ ਬੋਝ ਤੇ ਵੀਰੇ ਤੇ ਆ ਨਾ। ਇਹਨਾਂ ਨੇ ਕਰਨਾ ਨਾ ਜੋ ਕਰਨਾ ਵਾ।
ਪਰ ਸ਼ੰਮੀ
ਜੇ ਕਿਸੇ ਕੋ ਉਧਾਰ ਸੁਧਾਰ ਫੜਨਾ ਤਾਂ ਵੀਰੇ ਨੇ ਫੜਨਾ।
ਪਰ ਆਪਾਂ ਬੜਾ ਸਮਝਾ ਕੇ ਵੇਖ ਲਿਆ ਮੰਮੀ ਨੂੰ, ਪਰ ਉਹ ਨੀ ਉਹ ਟਲਦੇ। ਉਹ ਕਹਿੰਦੇ ਜੋ ਮੈਂ ਕਹਿ ਦਿੱਤਾ ਉਹ ਖੜਨਾ ਹੀ ਖੜਨਾ ਵਾ। ਇੱਥੋਂ ਤੱਕ ਕਿ ਚਾਚੀ ਵੱਖਰਾ ਖੜੇ ਨਾਲ। ਉਹਨਾਂ ਨੇ ਕਹਿ ਦਿੱਤਾ, ਮੈਂ ਤਾਂ ਕਿਹਾ ਹੀ, ਮੈਂ ਕਿਹਾ ਮੰਮਾ ਉਹਨਾਂ ਨੇ ਕਿਉਂ ਵੱਖਰਾ ਖੜਨਾ ਵਾ, ਵੀ ਇਕੱਠਾ ਸਾਡਾ ਘਰ ਬਾਹਰ ਆ, ਕੰਮ ਕਾਰ ਵੀ ਇਕੱਠਾ ਵਾ।
ਹਾਂ, ਬਸ ਇੱਕੋ ਚੀਜ਼ ਕਹਿੰਦੇ ਪਏ ਨੇ ਕਿ ਮੇਰੇ ਧੀ ਦੀ ਸਾਰੇ ਸ਼ਰੀਕਾਂ ਦੇ ਵਿੱਚ ਬੱਲੇ ਬੱਲੇ ਹੋਣੀ ਹੋਣੀ ਚਾਹੀਦੀ ਆ।
ਬੱਲੇ ਹੋਣੀ ਚਾਹੀਦੀ ਬਸ।
ਕਿ ਵੇਖੋ, ਤੈਨੂੰ ਪਤਾ ਉਹਨਾਂ ਨੇ ਆਪਣੇ ਪਤਾ ਨਹੀਂ ਕਿੱਧਰ ਕਿੱਧਰ ਦੇ ਰਿਸ਼ਤੇਦਾਰਾਂ ਨੂੰ ਸੱਦੀ ਜਾਣ ਡੇ। ਇੰਨੇ ਰਿਸ਼ਤੇਦਾਰਾਂ ਦਾ ਕੰਮ ਹੈਗਾ ਹੀ ਨਹੀਂ ਪਹਿਲੀ ਗੱਲ ਤਾਂ।
ਮੇਨ ਤੇ ਚਾਚੀ ਪੇਕਿਆਂ ਦਾ ਹੁੰਦਾ ਵਾ, ਤੇ ਆਪਣੇ ਮੇਨ ਮੇਨ ਤੁਸੀਂ ਸੱਦ ਲਓ, ਨਨਾਣ ਸੱਦ ਲਓ, ਹੋਰ ਲਾਗੇ ਚਾਗੇ ਤੇ ਸੱਦ ਲਓ, ਗੁਆਂਢ ਮਹੱਲਾ।
ਹਾਂ, ਤੇ ਸਭ ਨੂੰ ਕਹੀ ਜਾਂਦੇ ਆ, ਆਹ ਲੈ ਕੇ ਆਇਓ, ਉਹ ਲੈ ਕੇ ਆਇਓ। ਕਿਉਂ ਇਸ ਤਰ੍ਹਾਂ ਗੱਲਾਂ ਕਰਨ ਡਏ ਨੇ?
ਭੂਆ ਜੀ ਮੇਰੀ ਸੁਣੋ ਗੱਲ, ਆ ਨਾ ਥੋੜੇ ਜਿਹੇ ਪੈਸੇ ਆ, ਆ ਤੁਸੀਂ ਰੱਖ ਲਓ, ਫੜੋ ਫੜੋ, ਮੈਂ ਤੁਹਾਨੂੰ ਦੱਸਦੀ ਆ ਨਾ, ਫੜੋ ਸਹੀ ਇੱਕ ਮਿੰਟ ਫੜੋ। ਹਾਂ
ਨਾ ਪੁੱਤ, ਮੈਂ ਨਹੀਂ ਫੜਨੇ।
ਪੈਸੇ।
ਸ਼ੰਮੀ, ਆਹ ਕੀ ਕੰਮ ਕਰਨ ਦੀ ਆ?
ਸ਼ੰਮੀ ਵੀਰੇ ਮੇਰੀ ਧਿਆਨ ਨਾਲ ਗੱਲ ਸੁਣੋ, ਮੈਂ ਤੁਹਾਨੂੰ ਦੱਸਦੀ ਸਾਰਾ ਕੁਝ।
ਦੱਸ।
ਗੱਲ ਪਤਾ ਕੀ ਆ, ਆ ਮੇਰੇ ਕੋਲ ਥੋੜੇ ਜਿਹੇ ਪੈਸੇ ਹੈਗੇ ਆ, ਇਹਨਾਂ ਦਾ ਕਿਸੇ ਨੂੰ ਨਹੀਂ ਪਤਾ ਹੈਗਾ, ਤੇ ਇਹਦਾ ਕੁਝ ਵੀ ਤੁਸੀਂ ਆਪ ਬਣਾ ਦਿਓ, ਕਿਉਂਕਿ ਭਾਬੀ ਤੋਂ ਤੇ ਤੁਹਾਡੇ ਤੋਂ ਮੇਰਾ ਕੋਈ ਪੜਦਾ ਨਹੀਂ ਤੇ ਨਾ ਭੂਆ ਜੀ ਦਾ ਕੋਈ ਪੜਦਾ ਵਾ।
ਲੱਕੀ, ਆ ਫੜ।
ਸ਼ੰਮੀ, ਮੇਰੀ ਸੁਣ ਗੱਲ, ਭੈਣਾਂ ਕੋ ਪੈਸੇ ਲੈਂਦੇ, ਮੇਰੀ ਸੁਣ ਗੱਲ, ਭੈ ਭੈਣਾਂ ਕੋ ਪੈਸੇ ਲੈਂਦੇ ਚੰਗੇ ਨਹੀਂ ਲੱਗੀਦਾ।
ਤੇ ਚਾਚੀ ਨੂੰ ਨਾ ਦੱਸਿਓ, ਨਾ ਸਿਮਰਤ ਨੂੰ।
ਮੈਂ ਪੈਸਿਆਂ ਦਾ ਇੰਤਜ਼ਾਮ ਕਰ ਲਿਆ ਵਾ ਤੇ ਸ਼ਾਮ ਤੱਕ ਮੈਨੂੰ ਮਿਲ ਜਾਣੇ ਆ।
ਵੀਰੇ ਮੇਰੀ ਗੱਲ ਸੁਣੋ, ਇਹਦਾ ਜੋ ਵੀ ਬਣਾਓਗੇ ਨਾ ਉਹ ਤੁਸੀਂ ਇਹਨਾਂ ਨੂੰ ਫੜਾ ਦਿਓ ਭੂਆ ਜੀ ਨੂੰ, ਇਹ ਆਪਣੇ ਵੱਲੋਂ ਦੇ ਦੇਣਗੇ। ਆ ਮੇਰੇ ਕੋਲ ਹੀ ਫੇਰ ਆ ਜਾਣਾ ਵੀਰੇ, ਤੁਸੀਂ ਟੈਨਸ਼ਨ ਕਾਹਤੋਂ ਲੈਂਦੇ ਜੇ? ਜੇ ਮੈਂ ਦੇਣ ਡਈ ਆ ਨਾ ਤੇ ਵਾਪਸ ਫੇਰ ਮੇਰੇ ਕੋਲ ਹੀ ਆਉਣ ਡਿਆ ਵਾ, ਤੁਸੀਂ ਕੋਈ ਟੈਨਸ਼ਨ ਨਾ ਲਓ। ਇਹ ਮੈਂ ਥੋੜੇ ਜਿਹੇ ਪੈਸੇ ਜੋੜੇ ਸੀ, ਨਾ ਇਹਦਾ ਰਣਜੀਤ ਨੂੰ ਪਤਾ ਵਾ ਤੇ ਨਾ ਮੇਰੀ ਸੱਸ ਨੂੰ ਪਤਾ, ਨਾ ਸਿਮਰਤ ਨੂੰ ਪਤਾ ਵਾ।
ਸ਼ੰਮੀ ਵੇਖ।
ਇਹਦਾ ਮਤਲਬ ਸ਼ੰਮੀ, ਜੇ ਘਰ 'ਚ ਕਿਸੇ ਨੂੰ ਨੀ ਪਤਾ ਕਿ ਤੇਰੇ ਕੋਲ ਪੈਸੇ ਹੈਗੇ ਆ ਤੇ ਤੂੰ ਪੇਕਿਆਂ ਨੂੰ ਦੇ ਦੇ। ਮੇਰਾ ਤਾਂ ਦਿਲ ਇਹ ਕਰਨ ਡਿਆ ਕਿ ਮੈਂ ਤੇਰੇ ਮੂੰਹ ਤੇ ਚਪੇੜ ਮਾਰਾਂ ਕਿ ਆ ਤੂੰ ਕੀ ਕਰਨ ਡਈ ਆ।
ਭੂਆ ਜੀ ਮੇਰੀ ਗੱਲ ਤੇ ਸੁਣ ਲਓ, ਮੇਰੇ ਕੋਲ ਹੀ ਆਉਣੇ ਨੇ ਫੇਰ।
ਬੇਸ਼ੱਕ ਇਹਨਾਂ ਚੁੱਪ ਕਰ। ਤੇਰੀ ਭੂਆ ਗਰੀਬ ਜ਼ਰੂਰ ਆ, ਪਰ ਏਡੀ ਗਿਰੀ ਹੋਈ ਵੀ ਨਹੀਂ ਹੈਗੀ ਕਿ ਧੀ ਦੇ ਘਰੋਂ ਪੈਸੇ ਲੈ ਕੇ ਸਮਾਨ ਦੇ ਕੇ ਤੇ ਬੱਲੇ ਬੱਲੇ ਕਰਵਾਵੇ। ਇਹ ਕੰਮ ਮੈਂ ਨਹੀਂ ਕਰਦੀ। ਤੇ ਨਾਲੇ ਤੈਨੂੰ ਮੈਂ ਕਿਹੜੇ ਵੇਲੇ ਸਿੱਖਿਆ ਦਿੱਤੀ ਆ ਵਾਲੀ? ਕਿੰਨੇ ਕੁ ਤੈਨੂੰ ਮੈਂ ਫੋਨ ਕਰ ਕਰਕੇ ਕੰਨੀ ਆ? ਇਹਦਾ ਮਤਲਬ ਇਹ ਨਹੀਂ ਕਿ ਜੇ ਤੂੰ ਚੰਗੇ ਘਰ ਵਿਆਹੀ ਗਈ ਆ ਤੇ ਤੂੰ ਮੈਨੂੰ ਪਾਲੀ ਜਾਵੇਂ, ਮੈਨੂੰ ਪੈਸਾ ਟਕਾ ਦੇਵੇ। ਇਹੋ ਜਿਹੇ ਪੈਸਾ ਮੈਂ ਮੈਨੂੰ ਚਾਹੀਦੇ ਨਹੀਂ, ਇਹੋ ਜਿਹੇ ਪੈਸਾ ਮੈਨੂੰ ਨਾ ਜਾਣਾ ਮਨਜ਼ੂਰ ਆ, ਪਰ ਮੈਂ ਉੱਥੇ ਕਿਸੇ ਦੇ ਪੈਸੇ ਤੇ ਆਪਣੀ ਟੌਰ ਨਹੀਂ ਬਣਾਣੀ।
ਤੇ ਬਾਕੀ ਅੱਜ ਤੂੰ ਇਹ ਗਲਤੀ ਕਰ ਲਈ ਆ, ਗਾਂਹ ਤੋਂ ਜੇ ਗਲਤੀ ਕੀਤੀ ਨਾ ਤੇ ਤੇਰਾ ਮੇਰਾ ਰਿਸ਼ਤਾ ਕੁਝ ਨਹੀਂ ਰਹਿਣਾ, ਤੇਰਾ ਮੈਂ ਕਹਿ ਦਿੱਤਾ।
ਸ਼ਮੀ। ਨਹੀਂ ਸ਼ਮੀ,
ਨਹੀਂ ਨਹੀਂ ਭੂਆ ਜੀ, ਮੈਂ ਤਾਂ ਤੁਹਾਡੇ ਬਾਰੇ ਸੋਚਣ ਡਈ ਸੀ ਕਿ ਚੱਲ ਕੁਝ ਨਾ ਕੁਝ ਇਹਦਾ ਬਣਾ ਲਿਆਇਓ। ਮੈਂ ਤੁਹਾਨੂੰ ਵਾਰ-ਵਾਰ ਕਹਿਣ ਡਈ ਕਿ ਐਂਡ ਤੇ ਆਉਣਾ ਤੇ ਮੇਰੇ ਕੋਲ ਹੀ ਆ। ਇਹ ਕਿਹੜਾ ਮੈਂ ਤੁਹਾਨੂੰ ਦੇ ਕੇ ਚੱਲੀ ਆ ਕੁਝ।
ਸ਼ੰਮੀ ਸ਼ੰਮੀ, ਜੇ ਸੋਚਿਆ ਹੁੰਦਾ ਤੂੰ ਪਹਿਲੋਂ ਸੋਚਣਾ ਸੀ। ਵੇਖੋ ਮੰਮੀ, ਵੇਖੋ ਚਾਚੀ ਜੀ, ਜੇ ਕੱਲ ਨੂੰ ਰਾਣੇ ਨੂੰ ਪਤਾ ਲੱਗ ਜੇ ਵੀ ਇਹ ਪੈਸੇ ਘਰੋਂ ਲੈ ਕੇ ਗਈ ਆ, ਇਹ ਤੇ ਕਹਿੰਦੀ ਆ ਨਾ ਵੀ ਰਾਣੇ ਨੂੰ ਨਹੀਂ ਪਤਾ, ਸਾਹਿਲ ਨੂੰ ਨਹੀਂ ਪਤਾ, ਘਰ 'ਚ ਕਿਸੇ ਨੂੰ ਨਹੀਂ ਪਤਾ। ਜਾਂ ਮੈਂ ਤੈਨੂੰ ਇਹ ਦਾਅਵੇ ਨਾਲ ਕਹਿਣਾ, ਰਾਣੇ ਨੂੰ ਜ਼ਰੂਰ ਪਤਾ ਹੋਏਗਾ ਤੇ ਤੇ- ਤੇਰੇ ਤੇ ਚੋਰ ਦਾ ਦਾਗ ਲੱਗ ਜਾਣਾ ਵਾ
ਇਲਜ਼ਾਮ ਲੱਗੇਗਾ ਬਹੁਤ ਵੱਡਾ।
ਤੇ ਲੱਗਣਾ ਹੈ ਕਿ ਇਹ ਕੀ ਸਮਝਦੀ ਆ ਕਿ ਘਰ 'ਚ ਕਿਸੇ ਨੂੰ ਪੈਸਿਆਂ ਦਾ ਨਹੀਂ ਪਤਾ ਹੁੰਦਾ?
ਤੇ ਪੈਸੇ ਚੋਰੀ ਕਰਕੇ ਲੈ ਗਈ ਆ।
ਹੁਣ ਸਾਨੂੰ ਨਹੀਂ ਪਤਾ ਭੈਣ ਜੀ ਕੀ ਰੱਖਦੇ ਕੀ ਨਹੀਂ ਰੱਖਦੇ।
ਨਾਲੇ ਸ਼ਮੀ, ਸਾਰੀ ਸੱਸ ਮਾਂ ਨੂੰ ਪਤਾ ਹੁੰਦਾ ਨੂੰਹ ਧੀ ਕੋ ਕਿੰਨੇ ਪੈਸੇ ਹੈਗੇ ਆ ਤੇ ਕਿੰਨੇ ਨੇ ਜੋੜੇ ਆ ਤੇ ਕਿੰਨੇ ਨੇ ਵਰਤੇ ਆ।
ਭਾਬੀ ਜੀ, ਮੇਰੀ ਵੀ ਇੱਕ ਗੱਲ ਸੁਣ ਲਓ ਨਾ, ਵੀਰੇ ਤੁਸੀਂ ਵੀ ਸੁਣ ਲਓ। ਫਿਰ ਮੇਰੀ ਸੱਸ ਨੂੰ ਵੀ ਇਦਾਂ ਨਹੀਂ ਕਰਨਾ ਚਾਹੀਦਾ ਕਿ ਡੰਨ ਦਿੰਦੀ ਆ ਪੂਰਾ ਕਿ ਭੂਈ ਤੇਰੀ ਆਹ ਲੈ ਕੇ ਆਵੇ ਤੇ ਸਿਮਰਤ ਦੀ ਮਾਂ ਆਹ ਲੈ ਕੇ ਆਵੇ। ਆ ਕੋਈ ਗੱਲ ਥੋੜੀ ਹੈਗੀ ਆ।
ਚਲੋ ਸ਼ਮੀ, ਉਹਨਾਂ ਨੂੰ ਜੋ ਮਰਜ਼ੀ ਕਹਿਣ ਦੇ, ਪਰ ਜਿੰਨੇ ਜੋਗੇ ਆ ਨਾ ਆਪਾਂ ਲੈ ਕੇ ਆਵਾਂਗੇ ਤੇ ਕਰਾਂਗੇ। ਤੂੰ ਫਿਕਰ ਨਾ ਕਰ ਤੇ ਤੂੰ ਟੈਨਸ਼ਨ ਬਿਲਕੁਲ ਨਾ ਦੇ।
ਮੇਰੀ ਸੁਣ ਲਓ ਗੱਲ ਫਿਰ, ਸਮਾਨ ਇਕੱਠਾ ਲੈ ਕੇ ਆਉਣਾ ਜੇ, ਭੂਆ ਜੀ ਅੱਡ ਸਮਾਨ ਨਾ ਲੈ ਕੇ ਆਉਣ। ਨਹੀਂ ਨਾ ਪੈਸੇ ਤੁਸੀਂ ਰੱਖਣੇ ਤੇ ਕੋਈ ਗੱਲ ਨਹੀਂ, ਪੈਸੇ ਮੈਂ ਲੈ ਜਾਨੀ ਵਾਪਸ, ਪਰ ਭੂਆ ਜੀ ਤੇ ਵੀ ਬੋਝ ਨਾ ਪਾਇਓ ਤੇ ਨਾ ਪਾਇਓ ਵੀਰੇ ਤੇ। ਜੋ ਸਮਾਨ ਲੈ ਕੇ ਆਉਣਾ ਇਕੱਠਾ ਉੱਥੇ ਰੱਖੋ ਤੇ ਉਹ ਸਾਰਿਆਂ ਦਾ ਹੀ ਆ।
ਸ਼ਮੀ, ਇੰਝ ਹੀ ਹੋਏਗਾ।
ਸ਼ੰਮੀ, ਇੰਝ ਹੀ ਹੋਏਗਾ। ਇਸ ਵਾਰ ਤਾਂ ਮੇਰੀ ਵੀ ਜਿੱਦ ਆ, ਮੈਂ ਜਾਵਾਂ ਭਾਵੇਂ ਨਾ ਜਾਵਾਂ, ਜੋ ਘਰ 'ਚ ਬਣਿਆ ਉਹੀ ਜਾਊਗਾ।
ਹਾਂ,
ਮੈਂ ਕਿਹੜਾ ਅੱਜ ਤੱਕ ਭੈਣ ਜੀ ਕੋਲ ਕੁਝ ਮੰਗਦੀ ਰਹੀ ਆ।
ਨਾਲੇ ਆਪਾਂ ਕਹਿ ਦਿੱਤਾ ਜੇ ਚਾਚੀ ਜਾਣਗੇ ਤੇ ਆਪਾਂ ਜਾਵਾਂਗੇ, ਨਹੀਂ ਤੇ ਫਿਰ ਮੰਮਾ ਹੀ ਇਕੱਲੇ ਜਾਣਗੇ। ਤੇ
ਤੇ ਸ਼ੰਮੀ, ਇੱਕ ਗੱਲ ਹੋਰ ਕਹਿਣਾ ਵਾ, ਅਸੀਂ ਸਾਰੇ ਆਉਣਗੇ, ਚਾਚੀ ਵੀ ਆਉਣਗੇ, ਮੰਮੀ ਵੀ ਆਉਣਗੇ, ਸਾਰਾ ਪਰਿਵਾਰ ਆਏਗਾ। ਤੇ ਜਿਸ ਤਰ੍ਹਾਂ ਤੇਰੀ ਮਾਸੀ, ਜਿਸ ਤਰ੍ਹਾਂ ਤੇਰੀ ਸੱਸ ਨੇ ਕਿਹਾ, ਉਦਾਂ ਹੀ ਹੋਏਗਾ।
ਪਰ ਸਮਾਨ ਇੱਕੋ ਥਾਂ ਹੀ ਆਉਣਗੇ।
ਤੂੰ ਇਹ ਨਾ ਸੋਚ ਕਿ ਤੇਰੇ ਵੀਰੇ ਨੇ ਇੰਤਜ਼ਾਮ ਨਹੀਂ ਕੀਤਾ, ਮੈਂ ਪੈਸਿਆਂ ਦਾ ਸਾਰਾ ਇੰਤਜ਼ਾਮ ਕਰ ਲਿਆ ਵਾ।
ਉਹ ਤੇ
ਸ਼ਾਮ ਤੱਕ ਮੈਨੂੰ ਮਿਲ ਜਾਣੇ ਆ ਤੇ ਮੰਮੀ ਗਹਿਣਾ ਗੱਟਾ ਹੀ ਲੈਣ ਗਏ ਆ ਤੇ ਸੁਨਿਆਰੇ ਨੂੰ ਸ਼ਾਮੀ ਪੈਸੇ ਪਹੁੰਚ ਜਾਣੇ ਆ।
ਠੀਕ ਹੈ ਵੀਰੇ, ਕੋਈ ਗੱਲ ਨਹੀਂ। ਬਾਕੀ ਜੇ ਮੇਰੇ ਕੋਲ ਕੋਈ ਗਲਤੀ ਹੋ ਗਈ ਆ ਤੇ ਭੂਆ ਜੀ ਤੁਸੀਂ ਵੀ ਮੈਨੂੰ ਮਾਫ ਕਰ ਦਿਓ।
ਗਲਤੀ ਗਲਤੀ ਸੀ- ਗਲਤੀ ਬਹੁਤ ਵੱਡੀ ਕੀਤੀ ਸ਼ੰਮੀ।
ਛੋਟੀ ਨਹੀਂ ਕੀਤੀ ਸ਼ੰਮੀ ਤੂੰ।
ਇਹ ਛੋਟੀ ਗਲਤੀ ਹੋਵੇ ਨਾ ਤੇ ਬੰਦਾ ਮਾਫ ਕਰ ਦਿੰਦਾ ਵਾ।
ਚੰਗਾ ਲੱਗਦਾ ਸਹੁਰਿਆਂ ਤੋਂ ਪੈਸੇ ਕਮਲੀ ਲਿਆ ਕੇ ਤੇ ਤੇ ਪੇਕਿਆਂ ਨੂੰ ਦੇਣ ਡਈ ਆਖੇ ਆਪਣਾ ਕਰਵਾ ਲਓ।
ਮੈਂ
ਆਪਾਂ ਸਾਰੀ ਉਮਰ ਆਪਣੀ ਸ਼ਕਲ ਤੇ ਲਾਹਨਤ ਲਗਵਾਉਣੀ ਆ ਕਿ ਲਾਹਨਤ ਇਹੋ ਜਿਹੇ ਪੇਕਿਆਂ ਤੇ ਜਿਹੜੇ ਧੀ ਦੇ ਪੈਸੇ ਵਰਤਦੇ ਆ।
ਮੈਂ ਮੈਂ ਤੇ ਚ- ਮੈਂ ਤੇ ਚਾਚੀ ਡਰ ਹੀ ਗਈ ਵੀ ਇਹ ਦੁਕਾਨ ਤੇ ਕਿਉਂ ਪਹੁੰਚ ਗਈ।
ਫਿਰ ਕਮਲੀ ਕੀ ਕਹਿਣ ਡਈ ਆ, ਅਖੇ ਸਾਹਿਲ ਨੂੰ ਮੈਂ ਕਹਿ ਕੇ ਆਈ ਆ ਕਿ ਅਖੇ ਮੈਂ ਉਧਰ ਚੱਲੀ ਆ।
ਤੇ ਚਾਚੀ ਜੀ, ਮੈਂ ਫੋਨ ਤੇ ਪੁੱਛਿਆ ਵੀ ਆ ਵੀ ਕੋਈ ਕੰਮ ਸੀ, ਇਹਨੇ ਮੈਨੂੰ ਸ਼ੰਮੀ ਨੇ ਇੱਕ ਵਾਰੀ ਵੀ ਨਹੀਂ ਦੱਸਿਆ ਵੀ ਮੈਂ ਚਾਚੀ ਨੂੰ ਪੈਸੇ ਦੇਣੇ ਆ।
ਚਲੋ ਕੋਈ ਨਹੀਂ।
ਜੇ ਤੂੰ ਮੇਰੇ ਨਾਲ ਗੱਲ ਸ਼ੇਅਰ ਕਰਦੀ ਨਾ, ਮੈਂ ਤੈਨੂੰ ਉਦੋਂ ਹੀ ਮਨਾ ਕਰ ਦੇਣਾ ਸੀ।
ਮਣਾ ਇਹਨੂੰ ਲੈ ਕੇ ਨਹੀਂ ਸੀ ਆਣਾ।
ਚੱਲ
ਅਗਲਿਆਂ ਨੇ ਪਤਾ ਕੀ ਕਹਿਣਾ ਆ, ਜਿੰਨਾ ਵੀ ਸਮਾਨ ਲੈ ਕੇ ਆਏ ਨਾ, ਸਾਡੀ ਧੀ ਇੱਥੋਂ ਪੈਸੇ ਚੁੱਕ ਕੇ ਖੜੇ ਆ ਆ ਗਏ। ਪਹਿਲੀ ਗੱਲ ਤਾਂ ਇਹਦਾ ਮਤਲਬ ਨਹੀਂ ਸੀ ਬਣਦਾ ਆਪਦਾ
ਤਾਂ ਬਣਿਆ।
ਵੀਰੇ, ਜਦੋਂ ਮੇਰੀ ਸੱਸ ਇਦਾਂ ਕਹਿੰਦੀ ਆ ਨਾ ਤੇ ਮੈਨੂੰ ਟੈਨਸ਼ਨ ਲੱਗ ਜਾਂਦੀ ਆ ਕਿ ਆ ਫੋਨ ਕਰ ਤੇ ਆਪਣੀ ਭੂਆ ਨੂੰ ਕਹਿ ਆਇਆ ਚੀਜ਼ਾਂ ਸਾਨੂੰ ਚਾਹੀਦੀਆਂ ਵਾ।
ਘਰ 'ਚ ਪ੍ਰੋਗਰਾਮ ਰੱਖਿਆ।
ਮੈਂ ਨਾ ਮੈਂ ਬਹੁਤ ਟੈਨਸ਼ਨ 'ਚ ਹੋ ਜਾਂਦੀ ਆ ਕਿ ਅਗਲੇ ਤੇ ਬੋਝ ਪਾਉਂਦੇ ਨੇ ਉਹ, ਮੈਨੂੰ ਨਹੀਂ ਚੰਗਾ ਲੱਗਦਾ ਵੀਰੇ।
ਸ਼ਮੀ, ਮੇਰੀ ਸੁਣ ਗੱਲ, ਤੇਰਾ ਵੀਰਾ ਹਜੇ ਜੀਂਦਾ ਵਾ, ਤੂੰ ਟੈਨਸ਼ਨ ਨਾ ਲਿਆ ਕਰ। ਜਿਹੜੀ ਚੀਜ਼ ਦੀ ਲੋੜ ਆ ਤੇਰਾ ਵੀਰਾ ਪੂਰੀ ਕਰੇਗਾ।
ਹੁਣ ਮੈਨੂੰ ਘਰੇ ਕਹਿੰਦੇ ਸੀ ਕਿ ਤੂੰ ਤੇ ਰਣਜੀਤ ਵੀ ਕੋਈ ਟੂਮ ਛੱਲਾ ਬਣਾ ਕੇ ਲਿਆਓ ਤੇ ਉੱਥੇ ਪਾਓ। ਦੱਸੋ ਭੂਆ ਜੀ, ਸਾਡਾ ਕੀ ਮਤਲਬ ਬਣਦਾ ਹਲੇ?
ਵੇਖ ਸੀਮਾ, ਇਹ ਤਾਂ ਇਹਨਾਂ ਦੇ ਘਰ ਦਾ ਮਸਲਾ, ਆਪਾਂ ਨੀ ਵਿੱਚ ਪੁੱਤ ਕਹਿ ਸਕਦੇ।
ਘਰ ਦਾ ਮਾਸ ਮਸਲਾ ਆਪਾਂ ਨੂੰ। ਜਿਵੇਂ ਤੈਨੂੰ ਕਹਿੰਦੇ ਆ ਉਵੇਂ ਤੂੰ ਕਰ ਲਾ।
ਭਾਬੀ, ਮੈਂ ਬਣਾਵਾਂਗੀ, ਪਰ ਜਦੋਂ ਬੱਚਾ ਹੋਏਗਾ ਨਾ ਮੈਂ ਉਹਨੂੰ ਪਾਵਾਂਗੀ ਕੋਈ ਨਾ ਕੋਈ ਚੀਜ਼।
ਮੇਰੀ ਗੱਲ ਸੁਣ ਸ਼ਮੀ,
ਅਜੇ ਮੈਂ ਨਹੀਂ ਪਾ ਸਕਦੀ ਸਿਮਰਤ ਨੂੰ।
ਵੇਖ ਮੇਰੀ ਗੱਲ ਸੁਣ, ਇਹ ਤੈਨੂੰ ਗੱਲ ਕਹੀ ਕਿੰਨੇ ਆ? ਤੇਰੀ ਸੱਸ ਨੇ ਕਹੀ ਆ ਕਿ ਰਣਜੀਤ ਨੇ ਕਹੀ ਆ?
ਸੱਸ ਨੇ ਵੀ ਕਹੀ ਆ ਤੇ ਰਣਜੀਤ ਨੇ ਵੀ ਕਹੀ ਆ ਮੈਨੂੰ।
ਵੇਖ ਸੀਮਾ, ਮੇਰੀ ਤਾਂ ਇਹ ਸਲਾਹ ਆ, ਇਹਨਾਂ ਦਾ ਕਿਹੜਾ ਕੰਮ ਕਾਰ ਕੋਈ ਅੱਡ ਆ, ਇਕੱਠਾ ਕੰਮ ਆ।
ਹਾਂ,
ਜੇ ਉਹਦੇ ਭਰਾ ਦਾ ਚਾਅ ਹੈਗਾ ਤੇ ਪਾਉਣ ਦੇ, ਆਪਾਂ ਕਿਹੜਾ ਪਾਉਣਾ, ਪੈਸੇ ਉਹਨਾਂ ਦੇ ਆ, ਲਾ ਤੇ ਤੈਨੂੰ ਇਹਦੇ ਚ ਕੀ ਆ?
ਪਾ ਦੋ।
ਹਾਂ ਠੀਕ ਆ, ਜੇ ਰਣਜੀਤ ਨੇ ਇੰਨੀ ਗੱਲ ਕਹੀ ਆ ਤੇ ਫਿਰ ਸਭ ਤੋਂ ਵਧੀਆ, ਫਿਰ ਤੂੰ ਮਨਾ ਕਿਉਂ ਕਰਨ ਦੀ ਆ?
ਵੇਖ ਲੈ, ਹਾਂ ਫਿਰ ਤੂੰ ਬੁਰੀ ਬਣਨ ਵਾਲੀ ਗੱਲ ਈ।
ਫਿਰ ਜੇ ਕੱਲ ਸੱਸ ਤੇਰੀ ਨੂੰ ਪਤਾ ਲੱਗਾ ਵੀ ਇਹ ਮਨਾ ਕਰਨ ਦੀ, ਉਹਨੇ ਕਹਿਣਾ ਇਹ ਪਤਾ ਨਹੀਂ ਕਿਉਂ ਮਨਾ ਕਰਦੀ ਆ।
ਇਹ ਗੱਲ ਸ਼ੰਮੀ ਤੇਰੇ ਵਾਸਤੇ ਗਲਤ ਹੈ, ਤੈਨੂੰ ਪੁੱਤ ਇਹ ਗੱਲ ਮਨਾ ਨਹੀਂ ਕਰਨਾ ਚਾਹੀਦਾ। ਉਹਦਾ ਭਰਾਵਾਂ ਭਰਾਵਾਂ ਦਾ ਮਸਲਾ, ਜੋ ਕਰਦੇ ਕਰਨ ਦੇ, ਤੈਨੂੰ ਜ਼ਰੂਰਤ ਨਹੀਂ ਕਹਿਣ ਦੀ।
ਹੋਰ
ਦੇਖ ਸ਼ੰਮੀ, ਉਹਦਾ ਭਰਾ ਵਾ, ਉਹਨੂੰ ਵੀ ਕੁਝ ਚਾਅ ਹੈਗੇ ਆਪਣੇ ਭਰਾ ਦੇ ਵੀ ਚੱਲ ਇੰਨੇ ਚਿਰ ਬਾਅਦ ਬਾਲ ਆਉਣ ਵਾਲਾ ਵਾ, ਵੀ ਮੈਂ ਵੀ ਕੁਛ ਨਾ ਕੁਛ ਕਰਾਂ।
ਨਾਲੇ ਵੱਡੇ ਹੋ, ਤਾਇਆ ਤਾਈ ਆ, ਫਰਜ਼ ਵੀ ਬਣਦਾ ਤੁਹਾਡਾ।
ਕਿੰਨੇ ਚਿਰ ਬਾਅਦ ਤੁਹਾਡੇ ਘਰ ਪ੍ਰੋਗਰਾਮ ਆਇਆ ਤੈਨੂੰ ਪਤਾ ਵਾ, ਤੇ ਕਿੰਨੇ ਖੁਸ਼ ਹੈਗੇ ਆ।
ਕੋਈ ਗੱਲ ਨਹੀਂ ਵੀਰੇ, ਇੰਨਾ ਪੈਸਿਆਂ ਦੇ ਮੈਂ ਫਿਰ ਕੁਝ ਨਾ ਕੁਝ ਬਣਾ ਲੈਣੀ ਆ ਤੇ ਪਾ ਦਾਂਗੀ ਫਿਰ ਸਿਮਰਤ ਨੂੰ।
ਹਾਂ ਠੀਕ ਹੈ।
ਬਾਕੀ ਵੇਖ, ਜਿਹੜੀ ਤੂੰ ਅੱਜ ਗਲਤੀ ਕੀਤੀ ਨਾ ਧੀਏ, ਇਹ ਗਾਂਹ ਤੋਂ ਨਾ ਗਲਤੀ ਕਰੀ। ਪਤਾ ਕੀ ਹੈ, ਮਾਂ ਪਿਓ ਅਮੀਰ ਆ ਭਾਵੇਂ ਗਰੀਬ ਆ, ਉਹਦੇ ਕੋਲ ਜੋ ਹੁੰਦਾ ਧੀਆਂ ਨੂੰ ਦਿੰਦਾ ਹੀ ਦਿੰਦਾ। ਇਹਦਾ ਮਤਲਬ ਇਹ ਨਹੀਂ ਕਿ ਧੀਆਂ ਦੇ ਚਾਰ ਰਿਸ਼ਤੇਦਾਰਾਂ ਵਿੱਚ ਸਹੁਰਿਆਂ ਵਿੱਚ ਬੱਲੇ ਬੱਲੇ ਕਰਵਾਉਣ ਵਾਸਤੇ ਧੀਆਂ ਆਪਣਾ ਨਾਂ ਕਰ ਦੇਣ। ਉਹਨਾਂ ਨੂੰ ਵੀ ਪਤਾ ਹੁੰਦਾ ਵੀ ਇਹ ਕਿਸ ਯੋਗ ਹੈਗੇ, ਕਿੰਨਾ ਕੁ ਦੇ ਸਕਦੇ ਆ। ਚਲੋ ਤੁਸੀਂ ਬੈਠੋ ਤੇ ਮੈਂ ਚਾਹ ਵੇਖਦੀ ਹਾਂ।
ਨਹੀਂ ਨਹੀਂ ਭੂਆ ਜੀ, ਮੈਂ ਵੀ ਛੇਤੀ
ਆਪ
ਨਹੀਂ ਨਹੀਂ
ਜਾਣਾ ਜੇ, ਸਾਹਿਲ ਨੇ ਵੀ ਕਿਤੇ ਕੰਮ ਜਾਣਾ ਸੀ ਤੇ ਮੈਨੂੰ ਕਿਹਾ ਤੂੰ ਦੋ ਮਿੰਟ ਰੁਕ, ਮੈਂ ਨਾ ਹੁਣੇ ਆਈ। ਪਤਾ ਕੀ ਆ ਭਾਬੀ, ਮੇਰੀ ਗੱਲ ਸੁਣੋ,
ਪਰ ਚਾਹ ਪੀਂਦੇ ਬਿਨਾਂ ਨਹੀਂ ਜਾਣਾ।
ਮੇਰੀ ਗੱਲ ਸੁਣੋ, ਚਾਹ ਨਹੀਂ, ਮੇਰੀ ਗੱਲ ਸੁਣ ਸ਼ੰਮੀ, ਰੋਟੀ ਬਣਾ ਯਾਰ, ਰੋਟੀ ਤੇ ਤਿਆਰ ਹੀ ਹੈ, ਸਬਜ਼ੀ ਬਣੀ ਆ ਨਾ।
ਮੰਮੀ ਘਰ ਆ ਗਏ ਨਾ। ਮੇਰੀ ਗੱਲ ਤੇ ਸੁਣ ਲਓ ਭਾਬੀ, ਮੰਮੀ ਘਰ ਆ ਗਏ ਨਾ, ਉਹਨਾਂ ਨੇ ਕਹਿਣਾ ਕੀ ਕਰਨ ਗਈ ਸੀ, ਤੇ ਮੇਰੇ ਕੋਲ ਨਾ ਜਵਾਬ ਨਹੀਂ ਹੈਗਾ ਕੋਈ।
ਆ ਵੇਖਿਆ ਨਾ, ਆ ਗਈ ਨਾ ਫਿਰ ਉਹੀ ਗੱਲ ਕਿ ਮੰਮੀ ਨੇ ਕਹਿਣਾ ਕੀ ਕਰਨ ਗਈ ਸੀ।
ਗੱਲ ਨੂੰ ਸਮਝੋ।
ਸ਼ੰਮੀ, ਤੂੰ ਹਜੇ ਵੀ ਨਿਆਣੀ ਆ, ਸਾਹਿਲ ਦੱਸੂਗਾ ਨਹੀਂ ਵੀ ਭਾਬੀ ਗਈ ਆ ਪੇਕੇ।
ਕੋਈ ਕੋਈ ਗੱਲ ਨਹੀਂ ਵੀਰੇ, ਸਾਹਿਲ ਨੂੰ ਮੈਂ ਸਮਝਾ ਦਾਂਗੀ ਕਿ ਤੂੰ ਨਾ ਦੱਸੀ।
ਕੋਈ ਨਾ, ਉਹਨਾਂ ਕਹਿ ਦੇਣੀ ਕੱਪੜੇ ਕੱਪੜੇ ਲੀੜੇ ਵੇਖਣ ਗਈ ਆ।
ਚਲੋ ਠੀਕ ਹੈ, ਮੈਂ ਹੁਣ ਚੱਲਦੀ ਹਾਂ।
ਕੋਈ ਨਹੀਂ, ਜਾਓ ਛੱਡ ਕੇ ਆਓ।
ਹੈਂ।
ਮੈਂ ਛੱਡ ਆਉਣਾ ਵਾ।
ਚਲੋ ਭੂਆ
ਠੀਕ ਆ
ਹਾਂ, ਚਲ ਜਾਓ।
ਜੀ, ਮੈਂ
ਚਾਚੀ ਜੀ,
ਜਾ ਜਾ ਜਾ,
ਚੱਲੀ ਜੇ।
ਮੈਂ ਛੱਡ ਆਉਣਾ ਵਾ।
ਆ ਜਾਓ ਵੀਰੇ, ਮੈਨੂੰ ਦੋ ਮਿੰਟ ਲਾ ਦਿਓ ਉੱਥੇ ਤੱਕ।
ਹਾਂ ਠੀਕ ਹੈ ਠੀਕ।
ਤੂੰ ਇਸ ਤਰ੍ਹਾਂ ਕਰ, ਰੋਟੀ ਬਣਾ ਕੇ ਰੱਖ, ਮੈਂ ਆਇਆ ਬਸ।
ਵੇਖ ਲਾ ਇਹਦਾ ਦਿਮਾਗ, ਇਹਨੇ ਕੀ ਸੋਚ ਕੇ ਪੈਸੇ ਫੜਾਉਣ ਡਈ ਸੀ ਮੈਨੂੰ।
ਅਜੇ ਤੱਕ ਸੋਚਣ ਦੀ ਆ ਕਿ ਵੀਰਾ ਮੇਰਾ ਕਰਜ਼ੇ ਥੱਲੇ ਆ ਜਾਏਗਾ। ਇਹੋ ਜਿਹੀਆਂ ਵੀ ਭੈਣਾਂ ਹੁੰਦੀਆਂ।
ਇੱਕ ਇਹ ਕੁੜੀ ਤੇ ਇੱਕ ਉਹ ਕੁੜੀ ਜਿਹੜੀ ਬਸ ਨਿੱਤ ਡਿਮਾਂਡਾਂ ਤੇ ਡਿਮਾਂਡਾਂ ਰੱਖੀ ਜਾਣ ਡਈ ਹੈ ਕਿ ਮੇਰਾ ਭਰਾ ਭਾਵੇਂ ਜਿੱਥੋਂ ਮਰਜ਼ੀ ਕਰਜ਼ਾ ਚੁੱਕ ਕੇ ਲੈ ਕੇ ਆਵੇ, ਬਸ ਮੇਰੇ ਰਿਸ਼ਤੇਦਾਰਾਂ ਵਿੱਚ ਬੱਲੇ ਬੱਲੇ ਹੋਣੀ ਚਾਹੀਦੀ।
ਸਹੀ ਗੱਲ ਹੈ ਚਾਚੀ। ਚਲੋ ਮੈਂ ਰੋਟੀ ਬਣਾਵਾਂ।